ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਪ੍ਰੋਗਰਾਮ ਅੱਜ ਦੀ ਗੱਲ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਾਡੇ ਨਾਲ ਗੱਲਬਾਤ ਕਰਨ ਲਈ ਸੀਨੀਅਰ ਪੱਤਰਕਾਰ ਰਵਿੰਦਰ ਸਿੰਘ ਨਿੱਝਰ ਹੋਣਗੇ। ਗੱਲ ਕਰਾਂਗੇ ਕਿ ਵਿਧਾਨ ਸਭਾ ਦੇ ਵਿੱਚ ਜਿਹੜੇ ਸਪੀਕਰ ਨੇ ਉਹਨਾਂ ਨੇ ਮੁੱਦਾ ਚੁੱਕਿਆ ਸੀ, ਇੱਕ ਏਐਸਆਈ ਦਾ ਕਰਪਸ਼ਨ ਦਾ ਮੁੱਦਾ ਚੁੱਕਿਆ ਸੀ ਕਿ ਪੂਰੇ ਪੰਜਾਬ ਦੇ ਵਿੱਚ ਪੁਲਿਸ ਦੇ ਵਿੱਚ ਇੱਕ ਸਿਰਫ ਇੱਕ ਏਐਸਆਈ ਕਰਪਟ ਹੈ, ਹੋਰ ਡਿਪਾਰਟਮੈਂਟਾਂ ਦੇ ਵਿੱਚ ਭ੍ਰਿਸ਼ਟਾਚਾਰ ਨਹੀਂ ਹੈਗੀ। ਇਸ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ। ਗੱਲਬਾਤ ਕਰਾਂਗੇ ਕਿ ਜਿਹੜਾ ਸੱਚਾ ਸੌਦਾ ਸਾਧ ਹੈ ਉਹਨੂੰ ਪੰਜ ਵਾਰ ਪੈਰੋਲ ਦੇਣ ਵਾਲੇ ਨੂੰ ਜਿਹੜੀ ਭਾਜਪਾ ਉਹਨੇ ਹਰਿਆਣੇ ਤੋਂ ਵਿਧਾਨ ਸਭਾ ਦੀ ਟਿਕਟ ਦਿੱਤੀ ਹੈ। ਇਹਦੇ ਨਾਲ ਹੀ ਜਿਹੜਾ ਡੀਜ਼ਲ ਦੀ, ਪੈਟਰੋਲ ਦੀਆਂ ਕੀਮਤਾਂ ਵਿੱਚ ਵਾਧਾ ਹੋਇਆ, ਬਿਜਲੀ ਦਰਾਂ ਦੇ ਵਿੱਚ ਵਾਧਾ ਹੋਇਆ, ਉਹਦਾ ਆਮ ਆਦਮੀ ਪਾਰਟੀ ਤੇ ਕੀ ਪ੍ਰਭਾਵ ਪਊਗਾ, ਕੀ ਇੰਡਸਟਰੀ ਤੇ ਪ੍ਰਭਾਵ ਪਊਗਾ, ਕੀ ਪੰਜਾਬ ਤੇ ਪ੍ਰਭਾਵ ਪਊਗਾ, ਇਹਨਾਂ ਸਾਰਿਆਂ ਮੁੱਦਿਆਂ ਤੇ ਅਸੀਂ ਗੱਲਬਾਤ ਕਰਾਂਗੇ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਨਿੱਝਰ ਸਾਹਿਬ, ਸਵਾਗਤ ਹੈ ਤੁਹਾਡਾ ਪ੍ਰੋਗਰਾਮ ਅੱਜ ਦੀ ਗੱਲ ਦੇ ਵਿੱਚ।
ਸਤਿ ਸ਼੍ਰੀ ਅਕਾਲ।
ਨਿੱਝਰ ਸਾਹਿਬ, ਤੁਹਾਨੂੰ ਲੰਮਾ ਸਮਾਂ ਤਜਰਬਾ ਤੁਹਾਡਾ ਪੱਤਰਕਾਰੀ ਦਾ। ਵਿਧਾਨ ਸਭਾ ਦੇ ਵਿੱਚ ਸਪੀਕਰ ਨੇ ਸੁਝਾਅ ਮੰਗਿਆ ਕਿ ਇੱਕ ਏਐਸਆਈ ਕਰਪਸ਼ਨ ਦੇ ਵਿੱਚ ਦੇ ਦੋਸ਼ ਲੱਗ ਗਏ ਉਹਦੇ ਤੇ, ਤੇ ਜਿਹੜੇ ਉਹਨਾਂ ਦੇ ਆਪਣੇ ਕੁਲੀਗ ਨੇ ਆਈਜੀ ਰਿਟਾਇਰ ਹੋਏ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਤੋਂ ਸਲਾਹ ਲਈ ਕੀ ਹੋਣਾ ਚਾਹੀਦਾ। ਕੀ ਲੱਗਦਾ ਇਹ ਬਹੁਤ ਵੱਡਾ ਮੁੱਦਾ ਸੀ, ਵਿਧਾਨ ਸਭਾ 'ਚ ਉੱਠਣਾ ਚਾਹੀਦਾ ਸੀ ਕਿ ਸਿਰਫ ਪੰਜਾਬ ਦੇ ਵਿੱਚ ਕੋਈ ਏਐਸਆਈ ਹੈ ਜਿਹੜਾ ਕਰਪਟ ਹੈ?
ਦੇਖੋ, ਇਸ ਤਰ੍ਹਾਂ ਹੈ ਭਾਟੀਆ ਸਾਹਿਬ ਵੀ ਜਿੱਥੋਂ ਤੱਕ ਕਰਪਸ਼ਨ ਦੀ ਗੱਲ ਹੈ, ਆਪਾਂ ਨੂੰ ਪਤਾ ਕਿ ਸਰਕਾਰੀ ਮਹਿਕਮਿਆਂ ਦੀ ਰਗ ਰਗ ਵਿੱਚ ਕਰਪਸ਼ਨ ਜਿਹੜੀ ਹੈ ਉਹ ਪਈ ਹੋਈ ਹੈ। ਤੁਸੀਂ ਕਿਸੇ ਮਹਿਕਮੇ ਚਲੇ ਜਾਓ, ਮੈਨੂੰ ਮੁਫਤ ਦੇ ਵਿੱਚ ਕੰਮ ਕਰਵਾ ਕੇ ਦਿਖਾ ਦਿਓ। ਜਾਂ ਤਾਂ ਫ੍ਰੀ ਦੇ ਵਿੱਚ ਕੰਮ ਲੀਡਰਾਂ ਦੇ ਹੁੰਦੇ ਨੇ, ਉਹ ਡੰਡੇ ਦੇ ਜ਼ੋਰ ਨਾਲ ਕਰਵਾਉਂਦੇ ਨੇ, ਜਾਂ ਫਿਰ ਜਿਹੜੇ ਅਮੀਰ ਲੋਕ ਨੇ ਉਹ ਮੁੱਠੀਆਂ ਗਰਮ ਕਰਦੇ ਨੇ ਅਫਸਰਾਂ ਦੀਆਂ, ਮੁਲਾਜ਼ਮਾਂ ਦੀਆਂ, ਫੇਰ ਕੰਮ ਕਰਾਉਂਦੇ ਨੇ। ਆਮ ਬੰਦਾ ਦ- ਦਫ਼ਤਰਾਂ ਦੀ ਗੇੜੀ ਕੱਢੀ ਜਾਂਦਾ। ਇਹ ਹਰੇਕ ਮਹਿਕਮੇ ਦਾ ਹਾਲ ਹੈ। ਪੁਲਿਸ ਦਾ ਹਾਲ ਕੁਛ ਜ਼ਿਆਦਾ ਮਾੜਾ। ਪਤਾ ਸਪੀਕਰ ਸਾਹਿਬ ਨੂੰ ਵੀ ਆ ਵੀ ਪੁਲਿਸ ਦਾ ਹਾਲ ਇੰਨਾ ਮਾੜਾ, ਲੇਕਿਨ ਉਹਨਾਂ ਨੇ ਇਕੱਲੇ ਏਐਸਆਈ ਦਾ ਮੁੱਦਾ ਇਸ ਕਰਕੇ ਚੁੱਕਿਆ ਕਿਉਂਕਿ ਉਸ ਤੋਂ ਬਾਅਦ ਇੱਕ ਆਡੀਓ ਲੀਕ ਕੀਤੀ ਆ ਆਪਣੇ ਸੁਖਪਾਲ ਸਿੰਘ ਖਹਿਰਾ ਨੇ, ਜਿਹਦੇ ਵਿੱਚ ਸਪੀਕਰ ਸਾਹਿਬ ਦਾ ਭਰਾ ਏਐਸਆਈ ਨੂੰ ਗਾਲਾਂ ਕੱਢ ਰਿਹਾ। ਮਸਲਾ ਇੱਥੋਂ ਇਹ ਕਲੀਅਰ ਹੁੰਦਾ ਕਿ ਇਹ ਜਾਤੀ ਤੌਰ ਦੇ ਉੱਤੇ ਜਿਵੇਂ ਸਪੀਕਰ ਸਾਹਿਬ ਜੁੜੇ ਹੋਏ ਹੁੰਦੇ ਆ, ਇਸ ਤਰੀਕੇ ਦੀ ਗੱਲ ਆ ਗਈ। ਵੈਸੇ ਇਹ ਬੜੀ ਮਾੜੀ ਗੱਲ ਹੈ ਕਿਉਂਕਿ ਆਮ ਤੌਰ ਦੇ ਉੱਤੇ ਤਾਂ ਜਦੋਂ ਕੋਈ ਡੀਜੀਪੀ, ਏਡੀਜੀਪੀ, ਇਸ ਲੈਵਲ ਆਈਏਐਸ ਅਫਸਰ ਵੀ ਫਸਦੇ ਆ, ਉਦੋਂ ਵੀ ਮੈਂ ਦੇਖਿਆ ਕਿ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੁੰਦੀ ਵਿਧਾਨ ਸਭਾ ਦੇ ਵਿੱਚ। ਪਰ ਇਹ ਇੱਕ ਏਐਸਆਈ ਨੂੰ ਲੈ ਕੇ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਆਪਣੇ ਅੰਦਰਲੀ ਭੜਾਸ ਕੱਢਣ ਦੇ ਲਈ ਜਾਂ ਹਮਦਰਦੀ ਲੈਣ ਦੇ ਲਈ ਹੋਰਾਂ ਦੀ ਸਪੀਕਰ ਸਾਹਿਬ ਨੇ ਕੁਛ ਇਸ ਤਰ੍ਹਾਂ ਦੀ ਗੱਲਬਾਤ ਕੀਤੀ ਹੋਵੇ। ਖੈਰ ਚਲੋ, ਇਹ ਤਾਂ ਇੱਕ ਪੱਖ ਸੀ। ਹੁਣ ਦੂਸਰਾ ਪੱਖ ਹੈ ਕੰਵਰ ਵਿਜੇ ਪ੍ਰਤਾਪ, ਜਿਹੜੇ ਕਿ ਆਈ ਜੀ ਸੀ ਤੇ ਅਸਤੀਫਾ ਦੇ ਕੇ ਉਹ ਪਾਰਟੀ ਸ਼ਾਮਲ ਹੋਏ ਆਮ ਆਦਮੀ ਪਾਰਟੀ 'ਚ। ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਕੈਸ਼ ਕੀਤਾ, ਚਾਰੇ ਪਾਸੇ ਕਿਹਾ ਵੀ ਦੇਖੋ ਇਹ ਇਮਾਨਦਾਰ ਅਫਸਰ ਨੇ, ਸਾਡੇ 'ਚ ਆਉਣਗੇ। ਅਸੀਂ ਇੱਥੋਂ ਤੱਕ ਵੀ ਕਿਹਾ ਜਾਂਦਾ ਸੀ ਕਿ ਇਹਨਾਂ ਨੂੰ ਹੋਮ ਮਿਨਿਸਟਰ ਬਣਾਇਆ ਜਾ ਸਕਦਾ ਕਿਉਂਕਿ ਇਹਨਾਂ ਨੂੰ ਤਜਰਬਾ ਹੈ ਇਸ ਲਾਈਨ ਦਾ।
ਬਾਅਦ ਵਿੱਚ ਨਹੀਂ ਪੁੱਛਿਆ, ਉਹ ਚਲੋ ਇੱਕ ਵੱਖਰਾ ਵਿਸ਼ਾ ਹੈ। ਕੰਵਰ ਵਿਜੇ ਪ੍ਰਤਾਪ ਬੜੇ ਇਮਾਨਦਾਰ ਅਫਸਰ ਨੇ, ਦੂਰ ਦੂਰ ਤੱਕ ਪੂਰੇ ਪੰਜਾਬ ਨਹੀਂ ਬਲਕਿ ਹਿੰਦੁਸਤਾਨ ਕੀ ਪੂਰੇ ਦੁਨੀਆ ਦੇ ਵਿੱਚ ਉਹਨਾਂ ਦੇ ਨਾਂ ਦੀਆਂ ਧੁੰਮਾਂ ਨੇ ਵੀ ਪੰਜਾਬ ਦੇ ਵਿੱਚ ਜਿਹੜੇ ਐਮ ਐਲ ਏ ਨੇ ਕੰਵਰ ਵਿਜੇ ਪ੍ਰਤਾਪ ਪਹਿਲਾਂ ਪੁਲਿਸ ਵਿੱਚ ਹੁੰਦੇ ਸੀ, ਇਹ ਬੜੀ ਇਮਾਨਦਾਰੀ ਦੇ ਨਾਲ ਕੰਮ ਕਰਦੇ ਹੁੰਦੇ ਸੀ। ਇਹ ਕਈ ਐਸ I ਟੀਜ਼ ਦੇ ਮੈਂਬਰ ਵੀ ਰਹੇ ਆ। ਜਿਹੜੀਆਂ ਰਿਪੋਰਟਾਂ ਇਹਨਾਂ ਨੇ ਬਣਾਈਆਂ, ਜਿਵੇਂ ਬਣਾਈਆਂ, ਉਹ ਸਾਰੀਆਂ ਤੋਂ ਇਹੀ ਪਤਾ ਲੱਗਦਾ ਕਿ ਇਹਨਾਂ ਨੇ ਕੰਮ ਹਮੇਸ਼ਾ ਇਮਾਨਦਾਰੀ ਦੇ ਨਾਲ ਕੀਤਾ। ਪਰ ਅਫਸੋਸ ਦੀ ਗੱਲ ਮੈਨੂੰ ਇਹ ਕਹਿਣੀ ਪੈ ਰਹੀ ਹੈ ਕਿ ਜਦੋਂ ਸਪੀਕਰ ਸਾਹਿਬ ਨੇ ਇਹਨਾਂ ਨੂੰ ਪੁੱਛਿਆ ਏ ਐਸ I ਦੇ ਬਾਰੇ, ਇਹਨਾਂ ਨੇ ਸਿਰਫ ਇੱਕ ਗੱਲ ਕਹਿ ਕੇ ਟਾਲਤਾ, ਜਦੋਂ ਕਿ ਉਹ ਗੱਲ ਜਿਹੜੀ ਕਰਪਸ਼ਨ ਫੈਲਣ ਦਾ ਇੱਕ ਹਿੱਸਾ ਕਹਿ ਸਕਦੀ ਸੀ, ਨੜਿਨਵੇਂ ਪਰਸੈਂਟ ਦਾ ਹੋਰ ਕਾਰਨ ਨਹੀਂ। ਇਹਨਾਂ ਨੇ ਕਿਹਾ ਕਿ ਮੁਲਾਜ਼ਮਾਂ ਦਾ ਨੈਟਵਰਕ ਤੋੜਨ ਦੇ ਵਾਸਤੇ ਡੇਢ ਸਾਲ ਬਾਅਦ ਹਰੇਕ ਮੁਲਾਜ਼ਮ ਦੀ ਜ਼ਿਲ੍ਹੇ ਤੋਂ ਬਾਹਰ ਬਦਲੀ ਕਰ ਦਿਓ। ਤੇਈ ਜ਼ਿਲ੍ਹੇ ਨੇ, ਜਦੋਂ ਸਾਰੇ ਜ਼ਿਲ੍ਹੇ ਘੁੰਮੂਗਾ ਉਹ ਤੀਹ ਇਕੱਤੀ ਸਾਲਾਂ 'ਚ, ਇੰਨੇ ਨੂੰ ਉਹਦੀ ਰਿਟਾਇਰਮੈਂਟ ਨੇੜੇ ਆ ਜਾਊਗੀ। ਇਸ ਤਰ੍ਹਾਂ ਨੈਟਵਰਕ ਜਿਹੜਾ ਹੈ ਉਹ ਟੁੱਟ ਜੂਗਾ। ਇਹ ਗੱਲ ਇਹਨਾਂ ਨੇ ਕਹੀ ਆ। ਅਫਸੋਸ ਦੀ ਗੱਲ ਇਹ ਆ ਕਿ ਬਹੁਤ ਪੱਖ ਨੇ ਕਰਪਸ਼ਨ ਦੇ, ਇਕੱਲਾ ਨੈਟਵਰਕ ਤੋੜਨ ਦੇ ਨਾਲ ਕੁਛ ਨਹੀਂ ਬਣਨਾ। ਨੈਟਵਰਕ ਬਣਨ ਹੀ ਕਿਉਂ ਦਿੱਤਾ ਜਾਂਦਾ ਤੇ ਬਣਾਉਂਦਾ ਕੌਣ ਆ, ਇਹ ਸਾਰੀਆਂ ਗੱਲਾਂ ਨੇ। ਦੇਖੋ, ਜੇ ਆਪਾਂ ਪਹਿਲਾਂ ਨੈਟ ਨੈਟਵਰਕ ਵਾਲੀ ਜਿਹੜੀ ਟਰਾਂਸਫਰ ਦੀ ਗੱਲ ਕੀਤੀ ਨਾ, ਉਹ ਦੇਖੀਏ। ਅਗਰ ਛੋਟੇ ਮੁਲਾਜ਼ਮਾਂ ਦੀਆਂ ਇਸ ਤਰ੍ਹਾਂ ਬਦਲੀਆਂ ਕੀਤੀਆਂ ਜਾਂਦੀਆਂ ਡੇਢ ਡੇਢ ਸਾਲ ਬਾਅਦ, ਉਹਨਾਂ ਦੇ ਬੱਚੇ ਕਿੱਥੇ ਪੜ੍ਹਨਗੇ ਜਾ ਕੇ? ਅੱਜ ਬੱਚੇ ਲੁਧਿਆਣੇ ਦੇ ਕਿਸੇ ਸਕੂਲ 'ਚ ਲੱਗੇ ਹੋਏ ਨੇ, ਡੇਢ ਸਾਲ ਬਾਅਦ ਉਹ ਜਲੰਧਰ ਦੇ ਕਿਸੇ ਸਕੂਲ 'ਚ ਲੱਗ ਜਾਣਗੇ, ਫਿਰ ਡੇਢ ਸਾਲ ਬਾਅਦ ਉਹ ਅੰਮ੍ਰਿਤਸਰ ਦੇ ਕਿਸੇ ਸਕੂਲ 'ਚ ਲੱਗ ਜਾਣਗੇ। ਤੁਸੀਂ ਦੱਸੋ, ਬੱਚੇ ਪੜ੍ਹ ਸਕਦੇ ਉਹਨਾਂ ਦੇ? ਇਹ ਪਰਿਵਾਰਾਂ ਨੂੰ ਖਰਾਬ ਕਰਨ ਵਾਲੀ ਗੱਲ ਆ, ਮੈਂ ਮਹਿਸੂਸ ਕਰਦਾ। ਠੀਕ ਹੈ, ਲੋੜ ਇਸ ਗੱਲ ਦੀ ਆ ਵੀ ਤੁਸੀਂ ਕਰਪਸ਼ਨ ਰੋਕਣੀ, ਕਰਪਸ਼ਨ ਰੋਕੋ। ਕਰਪਸ਼ਨ ਤਾਂ ਤੁਸੀਂ ਰੋਕ ਨਹੀਂ ਰਹੇ। ਕੰਵਰ ਵਿਜੇ ਪ੍ਰਤਾਪ ਨੂੰ ਇਹ ਕਹਿਣਾ ਚਾਹੀਦਾ ਸੀ ਵੀ ਜੇ ਕਰਪਸ਼ਨ ਰੋਕਣੀ ਆ, ਪਹਿਲਾਂ ਸਾਡੇ ਐਮ ਐਲ ਏਜ਼ ਨੂੰ ਕਹੋ ਕਿ ਉਹ ਪੁਲਿਸ ਅਫਸਰਾਂ ਨੂੰ ਤੇ ਹੋਰ ਅਫਸਰਾਂ ਨੂੰ ਕਹਿਣ ਕਿ ਕਰਪਸ਼ਨ ਨਹੀਂ ਹੋਣੀ ਚਾਹੀਦੀ। ਅਗਰ ਕੋਈ ਐਮ ਐਲ ਏ ਕਰਪਸ਼ਨ ਕਰਵਾਉਂਦਾ ਤਾਂ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਪਿੱਛੇ ਜੇ ਮੈਂ ਤੁਹਾਨੂੰ ਦੱਸਦਾ ਕਿ ਯੂਪੀ ਦੀ ਵਿਧਾਨ ਸਭਾ ਦੀ ਕੋਈ ਮੀਟਿੰਗ ਹੋ ਰਹੀ ਸੀ, ਮੰਤਰੀ ਬੈਠੇ ਸੀ ਤੇ ਮੁੱਖ ਮੰਤਰੀ ਬੈਠਾ ਸੀ। ਉੱਥੇ ਕਰਪਸ਼ਨ ਦੀ ਗੱਲ ਚੱਲੀ ਤੇ ਬੜਾ ਵਧੀਆ ਜਵਾਬ ਦਿੱਤਾ ਮੁੱਖ ਮੰਤਰੀ ਨੇ। ਕਹਿੰਦਾ, ਉਹ ਮੰਤਰੀਆਂ ਨੂੰ ਕਹਿ ਰਹੇ ਨੇ, ਕਹਿੰਦੇ ਤੁਸੀਂ ਅਫਸਰਾਂ ਤੋਂ ਕਮਿਸ਼ਨ ਲੈਣਾ ਬੰਦ ਕਰ ਦਿਓ, ਅਫਸਰਾਂ ਨੂੰ ਮੈਂ ਆਪੇ ਦੇਖ ਲੂੰਗਾ। ਦੇਖੋ ਨਾ, ਕੀਤੀ ਕਮਾਲ ਦੀ ਗੱਲ। ਚਾਹੇ ਯੋਗੀ ਦੇ ਵਿੱਚ ਸੌ ਨੁਕਸ ਨੇ, ਸੌ ਕਮੀਆਂ ਨੇ, ਲੇਕਿਨ ਆਹ ਗੱਲ ਉਹਨਾਂ ਦੀ ਬਿਲਕੁਲ ਸਿਰੇ ਦੀ ਕਹੀ ਸੀ। ਸੋ ਇਹ ਗੱਲ ਵਿਜੇ ਪ੍ਰਤਾਪ ਕੰਵਰ ਕੰਵਰ ਹੋਣਾਂ ਨੂੰ ਵੀ ਇਹ ਗੱਲ ਕਹਿਣੀ ਚਾਹੀਦੀ ਸੀ ਕਿ ਜੇਕਰ ਕਰਪਸ਼ਨ ਰੋਕਣੀ ਆ, ਪਹਿਲਾਂ ਤਾਂ ਤੁਸੀਂ ਆਪਦੇ ਮੰਤਰੀਆਂ ਨੂੰ ਸਮਝਾਓ ਵੀ ਇਹ ਅਫਸਰਾਂ ਦੀ ਨਕੇਲ ਕਸਣਗੇ, ਤੇ ਜਦੋਂ ਅਫਸਰਾਂ ਦੀ ਨਕੇਲ ਕਸੀ ਜਾਊਗੀ ਤਾਂ ਫਿਰ ਉਹ ਥੱਲੇ ਵਾਲਿਆਂ ਦੀ ਨਕੇਲ ਤੇ ਕਰਪਸ਼ਨ ਤਾਂ ਹੀ ਬੰਦ ਹੋ ਸਕਦੀ ਆ। ਹੁਣ ਦੇਖੋ ਨਾ, ਇੱਕ ਐਮ ਐਲ ਏ ਆ, ਉਹ ਦੋ ਕਰੋੜ, ਤਿੰਨ ਕਰੋੜ, ਚਾਰ ਕਰੋੜ ਰੁਪਈਆ ਖਰਚ ਕੇ ਐਮ ਐਲ ਏ ਬਣਦਾ, ਤੇ ਉਹ ਸਿੱਧੀ ਜਿਹੀ ਗੱਲ ਆ ਵੀ ਉਸ ਤੋਂ ਬਾਅਦ ਉਹ ਦਸ ਵੀਹ ਕਰੋੜ ਤਾਂ ਇਕੱਠਾ ਕਰੂਗਾ ਕਰੂਗਾ। ਇਹੋ ਜਿਹਾ ਕਿਹੜਾ ਐਮ ਐਲ ਏ ਆ, ਮੈਨੂੰ ਇੱਕ ਵੀ ਦੱਸ ਦਿਓ ਜਿਹੜਾ ਕਵੇ ਲਓ ਜੀ ਮੈਂ ਤੇਰਾ ਮੇਰਾ ਚੋਣਾਂ ਤੇ ਜਿੰਨਾ ਮਰਜ਼ੀ ਪੈਸਾ ਖਰਚਾ ਜਾਵੇ ਪਰ ਮੈਂ ਇੱਕ ਰੁਪਈਆ ਨਹੀਂ ਲਊਂਗਾ, ਇੱਕ ਐਮ ਐਲ ਏ।
ਪਰ ਨਿੱਝਰ ਸਾਹਿਬ, ਮੈਂ ਤੁਹਾਨੂੰ ਇੱਥੇ ਇੱਥੇ ਜਿਹੜੇ ਕੁੰਵਰ ਵਿਜੇ ਪ੍ਰਤਾਪ ਨੇ, ਉਹ ਤਾਂ ਡਿਪਾਰਟਮੈਂਟ ਦੇ ਵਿੱਚ ਰਹੇ ਆ, ਪਰ ਜਦੋਂ ਅਸੀਂ ਵੀ ਕਿਸੇ ਪੁਲਿਸ ਮੁਲਾਜ਼ਮ ਨੂੰ ਮਿਲਦੇ ਹਾਂ, ਉਹ ਕਹਿੰਦੇ ਆ ਯਾਰ ਸਾਡਾ ਸਿਸਟਮ ਸਾਨੂੰ ਖਰਚੇ ਨਹੀਂ ਮਿਲਦੇ, ਜੇ ਅਸੀਂ ਹਾਈ ਕੋਰਟ ਜਾਣਾ ਹੋਵੇ ਆਪਣੀ ਗੱਡੀ ਲੈ ਕੇ ਜਾਣਾ ਪੈਂਦਾ, ਜੇ ਸਾਨੂੰ ਕੋਈ ਲਵਾਰਸ ਲਾਸ਼ ਲੱਭ ਜਾਵੇ ਉਹਦੇ ਸੰਸਕਾਰ ਤੱਕ ਸਾਡਾ ਪੰਜ ਸੱਤ ਹਜ਼ਾਰ ਰੁਪਈਆ ਵੈਸੇ ਹੀ ਲੱਗ ਜਾਂਦਾ, ਉਹ ਵੀ ਡਿਪਾਰਟਮੈਂਟ ਨਹੀਂ ਦਿੰਦਾ। ਜੇ ਅਸੀਂ ਕਿਸੇ ਦੋਸ਼ੀ ਦਾ ਚਲਾਨ ਪੇਸ਼ ਕਰਨਾ ਹੋਵੇ ਤਾਂ ਜਿਹੜੇ ਸਰਕਾਰੀ ਉੱਥੇ ਹੈ ਪੰਜ ਸੱਤ ਹਜ਼ਾਰ ਰੁਪਏ ਸਾਡਾ ਉਹਦੇ ਤੇ ਲੱਗ ਜਾਂਦਾ, ਸਰਕਾਰ ਪੈਸਾ ਨਹੀਂ ਦਿੰਦੀ ਹੈਗੀ। ਵੀ ਜੇ ਅਸੀਂ ਪੈਸੇ ਨਹੀਂ ਲਵਾਂਗੇ ਇਸ ਤਾਂ ਕੋਲੋਂ ਪਾ ਕੇ ਦੇਵਾਂਗੇ। ਕੀ ਕੁੰਵਰ ਵਿਜੇ ਪ੍ਰਤਾਪ ਨੂੰ ਇਹ ਗੱਲਾਂ ਦਾ ਪਤਾ ਨਹੀਂ ਹੋਣਾ?
ਦੇਖੋ, ਇਹ ਵੀ ਪਤਾ, ਇਹ ਜ਼ਰੂਰੀ ਨਹੀਂ ਕਿ ਪੁਲਿਸ ਨੇ ਰਿਸ਼ਵਤ ਇਸ ਕਰਕੇ ਲੈਣੀ ਆ ਕਿਉਂਕਿ ਉਹ ਕਵੇ ਸਾਡੇ ਓਵਰਹੈੱਡ ਖਰਚੇ ਨੇ। ਓਵਰਹੈੱਡ ਖਰਚਿਆਂ ਨੂੰ ਕਵਰ ਕਰਨ ਦੇ ਲਈ ਸਮਾਜ ਸੇਵੀ ਸੁਸਾਇਟੀਆਂ ਦੀ ਮਦਦ ਲਈ ਜਾ ਸਕਦੀ ਆ। ਪੁਲਿਸ ਨੂੰ ਚਾਹੀਦਾ ਕਈ ਸਮਾਜ ਸੇਵੀ ਸੁਸਾਇਟੀਆਂ ਜਿਹੜੀਆਂ ਨੇ ਉਹਨਾਂ ਦੇ ਇਨ ਟੱਚ ਉਹਨਾਂ ਨੂੰ ਰੱਖੇ ਅਤੇ ਉਹਨਾਂ ਨੂੰ ਜਦੋਂ ਕੋਈ ਦੇਖੋ ਜੇ ਕੋਈ ਬਾਈ ਚਾਂਸ ਕੋਈ ਲਾਸ਼ ਹੈ ਅਣਪਛਾਤੀ, ਉਹਦਾ ਸੰਸਕਾਰ ਕਰਨਾ ਤਾਂ ਕਿਸੇ ਵੀ ਸੁਸਾਇਟੀ ਨੂੰ ਕਹਿ ਦੇਵੇ, ਸੁਸਾਇਟੀ ਆਪਣੇ ਕੋਲ ਕਰ ਸਕਦੀ ਆ।
ਬਹੁਤ ਸਾਰੀਆਂ ਬਣੀਆਂ ਵੀ ਹੋਈਆਂ ਸੁਸਾਇਟੀਆਂ।
ਹਾਂ, ਸੁਸਾਇਟੀਆਂ ਬਣੀਆਂ ਵੀ ਹੋਈਆਂ। ਪੁਲਿਸ ਵਾਲੇ ਮਤਲਬ ਜੇ ਸਿੱਧਾ ਸਵਾਲ ਤਾਂ ਇੱਥੇ ਮਦਦ ਦਾ ਤਾਂ ਇੱਕ ਨਾਂ ਹੈ, ਇਹ ਬਹਾਨਾ ਹੈ, ਅਸਲ 'ਚ ਤਾਂ ਆਪਦੇ ਘਰ ਭਰੇ ਜਾ ਰਹੇ ਆ। ਤੁਸੀਂ ਦੇਖ ਲਓ ਵੀ ਜਿੰਨੇ ਵੀ ਪੁਲਿਸ ਮੁਲਾਜ਼ਮ ਅਧਿਕਾਰੀ ਜਾਂ ਰਿਟਾਇਰ ਹੋਏ ਨੇ ਜਾਂ ਚੰਗੀਆਂ ਤੇ ਨੌਕਰੀਆਂ 'ਤੇ ਲੱਗੇ, ਤੁਸੀਂ ਉਹਨਾਂ ਦੀ ਜਾਇਦਾਦ ਦੇਖ ਲਓ, ਜਦੋਂ ਉਹ ਨੌਕਰੀ 'ਤੇ ਲੱਗੇ ਸੀ ਉਦੋਂ ਕਿੰਨੀ ਜਾਇਦਾਦ ਸੀ, ਹੁਣ ਕਿੰਨੀ ਆ। ਇੱਥੇ ਮੈਂ ਇਹੋ ਜਿਹੇ ਬੰਦਿਆਂ ਨੂੰ ਵੀ ਮੈਂ ਤੁਹਾਨੂੰ ਦੱਸ ਸਕਦਾ ਜਿਹੜੇ ਹੌਲਦਾਰ ਜਾਂ ਸਿਪਾਹੀ ਨੇ, ਲੇਕਿਨ ਉਹ ਤੀਹ ਤੀਹ ਚਾਲੀ ਚਾਲੀ ਲੱਖ ਦੀਆਂ ਕਾਰਾਂ ਲਈ ਫਿਰਦੇ ਨੇ। ਉਹ ਕਿੱਥੋਂ? ਗੱਲ ਸਿਰਫ ਕਰਪਸ਼ਨ ਨੂੰ ਖਤਮ ਕਰਦੀ ਆ। ਮੈਂ ਤਾਂ ਇਹ ਕਹਿ ਰਿਹਾ ਸੀ ਜਿਹੜੇ ਕੰਵਰ ਵਿਜੇ ਪ੍ਰਤਾਪ ਨੇ ਕਰਪਸ਼ਨ ਨੂੰ ਖਤਮ ਕਰਨ ਵਾਲੇ ਜਿਹੜੀ ਗੱਲ ਕਹੀ ਆ, ਉਹ ਗੱਲ ਕੋਈ ਐਵੇਂ ਅਸਰਦਾਇਕ ਨਹੀਂ ਹੈਗੀ, ਉਹ ਐਵੇਂ ਨੈਗਲੀਜੀਬਲ ਜਿਹੀ ਗੱਲ ਆ, ਬਦਲੀਆਂ ਕਰ ਦਿਓ, ਇਹ ਤਾਂ ਐਵੇਂ ਖਾਨਾ ਪੂਰਤੀ ਵਾਲੀ ਗੱਲ ਹੋ ਗਈ। ਹੁਣ ਦੇਖੋ, ਉਹ ਇੰਨੇ ਅਣਜਾਣ ਵੀ ਨਹੀਂ ਹੋ ਸਕਦੇ ਵੀ ਸਾਰੀ ਉਮਰ ਪੁਲਿਸ 'ਚ ਨੌਕਰੀ ਕੀਤੀ ਹੋਵੇ ਤੇ ਉਹਨਾਂ ਨੂੰ ਇਹ ਨਾ ਪਤਾ ਹੋਵੇ ਕਿ ਕਰਪਸ਼ਨ ਖਤਮ ਕਿਵੇਂ ਹੋ ਸਕਦੀ ਆ। ਪਤਾ ਵੀ ਹੈ ਉਹਨਾਂ ਨੂੰ, ਫਿਰ ਉਹਨਾਂ ਨੇ ਕਿਹਾ ਕਿਉਂ ਨਹੀਂ ਹੈ ਵੀ ਤੁਸੀਂ ਪਹਿਲਾਂ ਮੰਤਰੀਆਂ ਨੂੰ ਰੋਕੋ, ਮੰਤਰੀਆਂ ਨੂੰ ਕਹੋ ਕਿ ਅਫਸਰਾਂ ਨੂੰ ਰੋਕੋ, I A S I P S. ਅਗਰ ਇੰਨੇ ਲੌਬੀ ਰੁਕ ਜੂਗੀ ਨਾ, ਮੰਤਰੀ, I A S, I P S, ਇਹ ਲੌਬੀ ਰੁਕ ਜੂਗੀ ਤਾਂ ਮੇਰਾ ਖਿਆਲ ਹੈ ਕਰਪਸ਼ਨ ਬੰਦ ਹੋ ਜੂਗੀ।
ਡਰ ਵੀ ਗਏ ਹੋਣੇ ਵੀ ਮੇਰੇ ਸਾਥੀ ਕਲੀਗ ਨੇ ਕਿਤੇ ਗੁੱਸੇ ਹੀ ਨਾ ਹੋ ਜਾਣ ਜੇ ਮੈਂ ਕਹਿ ਤਾ ਐਮ ਐਲ ਏ ਨੂੰ ਰਿਸ਼ਵਤ ਲੈਣ ਤੋਂ ਰੋਕ ਦੋ ਭਾਈ।
ਨਹੀਂ ਚਲੋ ਫਿਰ ਜੇ ਹੁਣ ਆਪਾਂ ਇਹੀ ਸੋਚਣਾ ਫਿਰ ਤਾਂ ਫਿਰ ਦੇਸ਼ ਦਾ ਸੁਧਾਰ ਨਹੀਂ ਹੋ ਸਕਦਾ। ਫਿਰ ਉਹ ਆਪਣੇ ਆਪ ਨੂੰ ਇਮਾਨਦਾਰ ਜਾਂ ਸਮਾਜ ਸੁਧਾਰਕ ਨਹੀਂ ਕਹਿ ਸਕਦੇ। ਫਿਰ ਤਾਂ ਉਹ ਜਿੱਦਾਂ ਜੇ ਉਹਨਾਂ ਤੋਂ ਡਰਦੇ ਆ ਫਿਰ ਤਾਂ ਉਹਨਾਂ ਵਰਗੇ ਬਣ ਜਾਣਗੇ ਉਹ, ਫਿਰ ਫਰਕ ਕੀ ਰਹਿ ਗਿਆ? ਅਤੇ ਇਹ ਜ਼ਰੂਰੀ ਹੈ ਕਿ ਕਰਪਸ਼ਨ ਜਦੋਂ ਵੀ ਰੁਕਣੀ ਆ ਉੱਤੋਂ ਰੁਕਣੀ ਆ, ਲੇਕਿਨ ਰੁਕੂਗੀ ਜਾਂ ਨਹੀਂ ਅੱਜ ਦੀ ਘੜੀ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਅੱਜ ਦੀ ਘੜੀ ਤਾਂ ਇਹ ਵੱਧ ਰਹੀ ਆ ਪਹਿਲਾਂ ਨਾਲੋਂ ਵੀ। ਹੁਣ ਤੁਸੀਂ ਦੇਖੋ, ਆਮ ਆਦਮੀ ਪਾਰਟੀ ਨੇ ਰੌਲਾ ਪਾਇਆ ਸੀ ਚੋਣਾਂ ਵੇਲੇ ਵੀ ਅਸੀਂ ਆ ਕੇ ਤੁਹਾਡਾ ਸਾਰਾ ਕੰਮ ਜਿਹੜੇ ਸਰਕਾਰੀ ਦਫ਼ਤਰਾਂ ਦੇ ਕੰਮ ਨੇ ਬਿਨਾਂ ਕਿਸੇ ਖੱਜਲ ਖੁਆਰੀ ਤੋਂ ਹੋਣਗੇ। ਇੱਥੋਂ ਤੱਕ ਕਿ ਮੈਨੂੰ ਇਹ ਵੀ ਯਾਦ ਆ, ਇੱਕ ਵਾਰੀ ਭਗਵੰਤ ਮਾਨ ਨੇ ਇਹ ਕਿਹਾ ਸੀ ਕਿ ਸਰਕਾਰਾਂ, ਅਕਾਲੀ ਜਾਂ ਕਾਂਗਰਸ ਦੀ ਗੱਲ ਸੀ, ਵੀ ਟੀਚਰਾਂ ਦੀਆਂ ਬਦਲੀਆਂ ਦੂਰ ਦੂਰ ਕਰ ਦਿੰਦੀਆਂ ਨੇ, ਵੀ ਫਿਰ ਜਦੋਂ ਨੇੜੇ ਬਦਲੀ ਕਰਾਉਣੀ ਹੁੰਦੀ ਨੇ ਫਿਰ ਉਹ ਪੈਸੇ ਮੰਗਦੇ ਆ, ਫਿਰ ਉਹ ਪੈਸੇ ਬਣਾਉਂਦੇ ਆ, ਵੀ ਅਸੀਂ ਟੀਚਰਾਂ ਦੀਆਂ ਅਪੁਆਇੰਟਮੈਂਟਸ ਉਹਨਾਂ ਦੇ ਘਰੇ ਨੇੜੇ ਕਰਾਂਗੇ ਤਾਂ ਕਿ ਬਦਲੀਆਂ ਕਰਾਉਣ ਦੀ ਲੋੜ ਨਾ ਹੋਵੇ। ਇਹ ਗੱਲ ਕਹਿ ਤੀ, ਲੇਕਿਨ ਅੱਜ ਦੇਖ ਲਓ, ਅੱਜ ਫਿਰ ਟੀਚਰਾਂ ਦਾ ਉਹੀ ਹਾਲ ਆ। ਕੋਈ ਪਟਿਆਲੇ ਰਹਿੰਦਾ ਹੈ, ਉਹ ਉਹਦੀ ਨੌਕਰੀ ਲੁਧਿਆਣੇ ਲੱਗੀ ਹੋਈ ਆ, ਕਿਸੇ ਦੀ ਅੰਮ੍ਰਿਤਸਰ ਲੱਗੀ ਹੋਈ ਆ, ਉਹ ਬਦਲਿਆਂ ਦੇ ਲਈ ਤਰਲੇ ਮਾਰੀ ਜਾਂਦੇ ਆ। ਬਾਕੀ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਖੁਦ ਮਿਲੋ, ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਤੋਂ ਕਿੰਨਾ ਪੈਸਾ ਮੰਗਿਆ ਜਾ ਰਿਹਾ ਬਦਲੀਆਂ ਦੇ ਲਈ। ਇਹ ਅੱਜ ਦੀ ਘੜੀ ਗੱਲ ਹੈ, ਆਪਾਂ ਕਿਸੇ ਤੇ ਐਲੀਗੇਸ਼ਨ ਨਹੀਂ ਲਾਉਂਦੇ ਹੈ, ਨਾ ਸਿੱਖਿਆ ਮੰਤਰੀ ਤੇ ਨਾ ਕਿਸੇ ਹੋਰ ਤੇ, ਪਰ ਜਿਹੜੇ ਪੈਸੇ ਬੰਦੇ ਲੋਕ ਮੰਗਦੇ ਆ ਉਹ ਤਾਂ ਮੰਗਦੇ ਹੀ ਆ ਨਾ, ਉਹ ਉਸ ਗੱਲ ਨੂੰ ਆਪਾਂ ਝੁਠਲਾਇਆ ਨਹੀਂ ਜਾ ਸਕਦਾ।
ਯਾਨੀ ਸਿਸਟਮ ਜਿਉਂ ਦਾ ਤਿਉਂ ਹੀ ਹੈ, ਕੋਈ ਬਦਲਾਅ ਆਮ
ਸਿਸਟਮ ਜਿਉਂ ਦਾ ਤਿਉਂ, ਸਿਸਟਮ 'ਚ ਕੋਈ ਤਬਦੀਲੀ ਨਹੀਂ ਆਈ। ਸਿਸਟਮ ਦੇ ਵਿੱਚ ਬਲਕਿ ਪਹਿਲਾਂ ਨਾਲੋਂ ਵੀ ਜ਼ਿਆਦਾ ਖੱਜਲ ਖੁਆਰੀਆਂ ਵਾਲੀ ਗੱਲ ਹੋ ਗਈ। ਜਿਵੇਂ ਕਚਹਿਰੀਆਂ 'ਚ ਐਨ ਓ ਸੀ ਦਾ ਰੌਲਾ ਸੀ। ਦੇਖੋ ਕਚਹਿਰੀਆਂ 'ਚ ਕੀ ਹੁੰਦਾ ਸੀ, ਤੁਸੀਂ ਰਜਿਸਟਰੀ ਕਰਾਉਣੀ ਆ, ਉਹ ਕਹਿੰਦੇ ਐਨ ਓ ਸੀ ਲਿਆਓ। ਤੁਸੀਂ ਐਨ ਓ ਸੀ ਲੈਣ ਲਈ ਕਾਰਪੋਰੇਸ਼ਨ ਦੇ, ਕਮੇਟੀ ਦੇ, ਏ ਬੀ ਸੀ ਦਫ਼ਤਰਾਂ ਜਾਓਗੇ, ਉਹਨਾਂ ਨੇ ਤੁਹਾਨੂੰ ਹੋਰ ਚੱਕਰਾਂ 'ਚ ਪਾ ਦੇਣਾ ਵਾ। ਤੁਹਾਨੂੰ ਇਹ ਲੱਗਦਾ ਵੀ ਮੈਂ ਅੱਠ ਦਸ ਦਿਨ ਮਹੀਨਾ ਖਰਾਬ ਕਰੂੰਗਾ, ਨਾਲੇ ਫਿਰ ਪੈਸੇ ਖਰਚੂੰਗਾ, ਤੇ ਉਹ ਬੰਦਾ ਅੱਕਿਆ ਹੋਇਆ ਕਹਿੰਦਾ ਸੀ ਯਾਰ ਕਿਸੇ ਨਾ ਕਿਸੇ ਨੂੰ ਫੜਦਾ ਸੀਗਾ ਵੀ ਭਾਈ ਤੂੰ ਤਹਿਸੀਲਦਾਰ ਨਾਲ ਗੱਲ ਕਰ ਲਾ। ਉਹ ਕਹਿੰਦਾ ਦਸ ਹਜ਼ਾਰ ਦੇ ਦਿਓ, ਪੰਦਰਾਂ ਦੇ ਦਿਓ, ਵੀਹ ਦੇ ਦਿਓ, ਪੱਚੀ ਦੇ ਦਿਓ, ਪੰਜਾਹ ਦੇ ਦਿਓ, ਲੱਖ ਦੇ ਦਿਓ, ਜਿਹੋ ਜਿਹਾ ਕੇਸ ਹੁੰਦਾ ਸੀ। ਇੱਕ ਫਿਰ ਐਨ ਓ ਸੀ ਵੀ ਨਹੀਂ ਪੁੱਛਦਾ ਸੀ, ਮਿੰਟਾਂ ਦੇ ਵਿੱਚ ਰਜਿਸਟਰੀ ਹੋ ਜਾਂਦੀ ਸੀ। ਹੁਣ ਮੈਨੂੰ ਤਾਂ ਸਮਝ ਨਹੀਂ ਆ ਰਿਹਾ ਵੀ ਐਨ ਓ ਸੀ ਦਾ ਮਤਲਬ ਕੀ ਸੀਗਾ ਇਹ। ਵੀ ਦੇਖੋ ਨਾ, ਇੱਕ ਪਾਸੇ ਤਾਂ ਉਹ ਕਹਿੰਦੇ ਐਨ ਓ ਸੀ ਲਿਆਓ ਤਾਂ ਰਜਿਸਟਰੀ ਹੋਊਗੀ, ਦੂਜੇ ਪਾਸੇ ਜਦੋਂ ਪੈਸੇ ਜੇਬ ਚਲੇ ਜਾਂਦਾ ਫਿਰ ਉਹ ਐਨ ਓ ਸੀ ਤੋਂ ਬਿਨਾਂ ਹੀ ਰਜਿਸਟਰੀ ਕਰ ਦਿੰਦੇ ਆ।
ਜਾਲੀ ਜਾਲੀ ਐਨਓਸੀ ਦਾ ਮੁੱਦਾ ਵੀ ਛਾਇਆ ਸੀ, ਬਹੁਤ ਸਾਰੀਆਂ ਤਹਿਸੀਲਾਂ ਦੇ ਵਿੱਚ ਜਾਲੀ ਐਨਓਸੀ ਲੱਗ ਕੇ ਵੀ ਰਜਿਸਟਰੀਆਂ ਹੋਣ ਲੱਗ ਗਈਆਂ ਸੀ।
ਹਾਂ, ਇਹ ਵੀ ਹੋ ਸਕਦਾ। ਹੁਣ ਮੈਂ ਤੁਹਾਨੂੰ ਦੱਸਦਾ, ਦੇਖੋ ਨਾ, ਸਾਡੇ ਜਿਹੜੀ ਰਿਸ਼ਵਤ ਆ ਉਹ ਕਿਉਂ ਨਹੀਂ ਰੁਕ ਰਹੀ? ਰਿਸ਼ਵਤ ਜ਼ਿਆਦਾ ਰਿਸ਼ਵਤਾਂ ਵੱਡੇ ਅਫਸਰ ਖਾਂਦੇ ਨੇ, ਤੇ ਜਦੋਂ ਫਸਦਾ ਬੰਦਾ ਥੱਲੇ ਵਾਲੇ ਫਸ ਜਾਂਦੇ ਨੇ। ਹੁਣ ਜਿਵੇਂ ਤਹਿਸੀਲਦਾਰ ਆ, ਤਹਿਸੀਲਦਾਰ ਆ ਪੈਸੇ ਨਹੀਂ ਖਾਂਦਾ, ਸਿੱਧੇ ਨਹੀਂ ਫੜਦਾ ਪੈਸੇ, ਤੁਸੀਂ ਦੇ ਕੇ ਦੇਖ ਲਿਓ। ਉਹ ਕਿਹਨਾਂ ਤੋਂ ਫੜੂਗਾ? ਜਾਂ ਤਾਂ ਉਹ ਫੜੂਗਾ ਅਸ਼ਟਾਮ ਫਰੋਸ਼ਾਂ ਦੇ ਰਾਹੀਂ, ਜਾਂ ਅਰਜੀ ਨਵੀਸਾਂ ਦੇ ਰਾਹੀਂ ਜਿਹੜੇ ਵਸੀਕਾ ਨਵੀਸ ਹੁੰਦੇ ਆ, ਜਾਂ ਲੰਬੜਦਾਰਾਂ ਦੇ ਰਾਹੀਂ, ਜਾਂ ਆਪਦੇ ਪੀਏ ਦੇ ਰਾਹੀਂ, ਜਾਂ ਕਲਰਕ ਦੇ ਰਾਹੀਂ, ਜਾਂ ਆਪਦੇ ਕਿਸੇ ਰਿਸ਼ਤੇਦਾਰ ਦੇ ਰਾਹੀਂ। ਦੇਖੋ ਸਾਰੇ ਤਹਿਸੀਲਦਾਰ ਮਾੜੇ ਨਹੀਂ ਹੈ, ਸਾਰੇ ਕਲਰਕ ਮਾੜੇ ਨਹੀਂ, ਸਾਰੇ ਪੀਏ ਮਾੜੇ ਨਹੀਂ, ਸਾਰੇ ਅਸ਼ਟਾਮ ਫਰੋਸ਼ ਮਾੜੇ ਨਹੀਂ, ਸਾਰੇ ਅਰਜੀ ਨਵੀਸ ਮਾੜੇ ਨਹੀਂ ਹੈ। ਲੇਕਿਨ ਇਹ ਧੰਦਾ ਇਸ ਢੰਗ ਨਾਲ ਚੱਲ ਰਿਹਾ ਵਾ। ਪਿੱਛੇ ਜੇ ਕਈ ਵਾਰੀ ਕੇਸ ਮੈਂ ਇੱਦਾਂ ਦੇ ਸੁਣਿਆ ਵੀ ਜਦੋਂ ਕੋਈ ਵਸੀਕਾ ਨਵੀਸ ਫਸ ਗਿਆ, ਜੇਲ੍ਹ ਚਲਿਆ ਗਿਆ, ਤਾਂ ਉਹਦੇ ਨਾਲ ਦੇ ਜਿਹੜੇ ਬੰਦੇ ਹੁੰਦੇ ਆ ਜਾਂ ਤੁਸੀਂ ਕਹ ਲਓ ਉਹਦੇ ਪਰਿਵਾਰਕ ਮੈਂਬਰ, ਉਹ ਕਹਿਣਗੇ ਦੇਖੋ ਜੀ ਐਵੇਂ ਇਹ ਤਾਂ ਉਹੀ ਫਸਾਤਾ, ਸਾਡਾ ਤਾਂ ਕੋਈ ਕਸੂਰ ਨਹੀਂ ਸੀ, ਪੈਸੇ ਤਾਂ ਤਹਿਸੀਲਦਾਰ ਨੇ ਖਾਣੇ ਸੀ। ਮਤਲਬ ਪੈਸੇ ਲੈਣੇ ਆ ਤਹਿਸੀਲਦਾਰ ਨੂੰ ਦੇਣੇ ਆ, ਫਿਰ ਫਸਣਾ ਤਾਂ ਨਹੀਂ ਹੈ ਨਾ ਜਿਹੜਾ ਬੰਦਾ ਜਿਹਦੇ ਕੋਲੋਂ ਕੈਸ਼ ਫਸੂ। ਅਤੇ ਜੇ ਅਸੀਂ ਇਮਾਨਦਾਰ ਹੋਈਏ, ਅਸੀਂ ਇਹ ਕੰਮ ਕਰੀਏ ਹੀ ਨਾ, ਤਾਂ ਮੇਰਾ ਖਿਆਲ ਆ ਫਿਰ ਕੌਣ ਸਾਨੂੰ ਫਸਾ ਸਕਦਾ ਵਾ। ਸੋ ਇਹ ਤਾਣਾ ਬਾਣਾ ਇੱਦਾਂ ਦਾ ਬਣ ਗਿਆ, ਵੱਡੇ ਅਫਸਰ ਰਿਸ਼ਵਤਾਂ ਵੱਧ ਖਾਂਦੇ ਨੇ, ਫਸਦੇ ਨੇ ਛੋਟੇ। ਲੇਕਿਨ ਇਹਨੂੰ ਜਿਸ ਤਰੀਕੇ ਦੇ ਨਾਲ ਆਪਾਂ ਰਿਸ਼ਵਤ ਨੂੰ ਅਗਰ ਸੋਚਦੇ ਹਾਂ ਵੀ ਇਹਨੂੰ ਹਟਾ ਖਤਮ ਕੀਤਾ ਜਾਵੇ ਇੰਡੀਆ 'ਚੋਂ, ਉਹਦੇ ਲਈ ਉੱਪਰੋਂ ਕੰਮ ਸ਼ੁਰੂ ਹੋਣਾ, ਇਹ ਮੁੱਖ ਮੰਤਰੀ ਸਾਹਿਬ ਨੂੰ ਕਰਨਾ ਚਾਹੀਦਾ ਵਾ। ਮੁੱਖ ਮੰਤਰੀ ਸਾਹਿਬ ਨੇ ਬਹੁਤ ਗੱਲਾਂ ਇਹੋ ਜਿਹੀਆਂ ਕੀਤੀਆਂ ਭਗਵੰਤ ਮਾਨ ਹੋਣਾ ਨੇ, ਜਿਹੜੀਆਂ ਉਹ ਕਹਿੰਦੇ ਹੁੰਦੇ ਸੀ ਕੀਤਾ ਕੱਖ ਨਹੀਂ। ਦੇਖੋ ਜਿਵੇਂ ਉਹ ਕਹਿੰਦੇ ਹੁੰਦੇ ਸੀ ਸਿਕਿਉਰਿਟੀਆਂ ਲਈ ਫਿਰਦੇ ਨੇ ਇਹ ਪੰਜ ਪੰਜ ਸੌ ਬੰਦਿਆਂ ਦੀਆਂ, ਜੇ ਇਹਨਾਂ ਨੂੰ ਇੰਨਾ ਡਰ ਆ ਤਾਂ ਪੋਲਟਰੀ ਫਾਰਮ ਖੋਲ੍ਹ ਲੈਣ। ਹੁਣ ਅੱਜ ਉਹਨਾਂ ਦਾ ਕੀ ਹਾਲ ਆ? ਉਹਨਾਂ ਨੂੰ ਤੁਸੀਂ ਦੇਖੋ ਮੁੱਖ ਮੰਤਰੀ ਦੇ ਕੋਲੇ ਕਿੰਨੀ ਸਿਕਿਉਰਿਟੀ ਆ, ਉਹਨਾਂ ਦੀ ਭੈਣ ਕੋਲੇ ਕਿੰਨੀ ਸਿਕਿਉਰਿਟੀ ਆ, ਉਹਨਾਂ ਦੀ ਪਤਨੀ ਕੋਲੇ ਕਿੰਨੀ ਸਿਕਿਉਰਿਟੀ ਆ, ਉਹਨਾਂ ਦੀ ਮਾਤਾ ਕੋਲੇ ਕਿੰਨੀ ਸਿਕਿਉਰਿਟੀ ਆ। ਫਿਰ ਫਰਕ ਹੀ ਰਹਿ ਗਿਆ। ਜੇ ਉਹਨਾਂ ਤੋਂ ਤੁਸੀਂ ਪੋਲਟਰੀ ਫਾਰਮ ਖੁਲ੍ਹਾਉਂਦੇ ਸੀ, ਇਸੇ ਕਰਕੇ ਤਾਂ ਹੁਣ ਭਗਵੰਤ ਇਹ ਆਪਣੇ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਕਿਹਾ ਵਾ ਵੀ ਭਗਵੰਤ ਮਾਨ ਜੀ ਦੱਸੋ ਵੀ ਤੁਸੀਂ ਕਦੋਂ ਪੋਲਟਰੀ ਫਾਰਮ ਖੋਲ੍ਹ ਰਹੇ ਹੋ।
ਨਿੱਝਰ ਸਾਹਿਬ, ਕੁੰਵਰ ਵਿਜੇ ਪ੍ਰਤਾਪ ਦੀ ਆਪਾਂ ਗੱਲ ਕਰਦੇ ਸੀਗੇ, ਜਿਵੇਂ ਸਪੀਕਰ ਸਾਹਿਬ ਨੇ ਉਹਨਾਂ ਨੂੰ ਇੱਕ ਥਾਣੇਦਾਰ ਲਈ ਤਾਂ ਸਮਾਂ ਦਿੱਤਾ ਕੇ ਐਸ ਐਲ ਏ, ਪਰ ਉਹਨਾਂ ਨੇ ਜਦੋਂ ਬਹਿਬਲ ਬਰਗਾੜੀ ਦੀ ਗੱਲ ਕੀਤੀ ਉਦੋਂ ਉਹਨਾਂ ਨੂੰ ਬਿਠਾਉਣ ਲੱਗ ਗਏ। ਉਹ ਕਹਿੰਦੇ ਜੀ ਐਸ I T ਦੇ ਤਿੰਨ ਮੈਂਬਰ ਸੀ, ਪਹਿਲੇ ਦੋ ਮੈਂਬਰਾਂ ਦਾ ਉਹਨਾਂ ਨਾਮ ਲੈਤਾ ਜਿਹੜੇ ਸੀਨੀਅਰ ਅਫਸਰ ਸੀਗੇ, ਬਈ ਉਹਨਾਂ ਨੇ ਜਿਹੜੀ ਅਸੀਂ ਜਿਮਨੀ ਲਿਖਦੇ ਹਾਂ, ਡਾਇਰੀ ਲਿਖਦੇ ਹਾਂ, ਡਾਇਰੀ ਨਹੀਂ ਲਿਖੀ ਉਸ ਕੇਸ ਦੇ ਵਿੱਚ, ਤੇ ਮੈਂ ਤੀਜੇ ਨੰਬਰ ਤੇ ਡਾਇਰੀ ਲਿਖੀ, ਉਹਦੀ ਜਾਂਚ ਨਹੀਂ ਕੀਤੀ ਗਈ। ਉਸ ਤੋਂ ਬਾਅਦ ਜਿਹੜਾ ਬਠਿੰਡੇ ਸਵਾਂਗ ਰਚਾਉਣ ਦਾ ਡੇਰਾ ਸੌਦਾ ਸਾਧ ਦੇ ਉੱਤੇ ਪਰਚਾ ਦਰਜ ਹੋਇਆ ਸੀ, ਉਹ ਵੀ ਕੈਂਸਲ ਕਰਤਾ। ਉਹਨਾਂ ਨੇ ਕਿਹਾ ਡਿਪਾਰਟਮੈਂਟ 'ਚ ਘਟਾ ਲਓ। ਉਹਦੇ ਉੱਤੇ ਸਪੀਕਰ ਸਾਹਿਬ ਨੇ ਚਰਚਾ ਕਰਾਉਣੀ ਵੀ ਜ਼ਰੂਰੀ ਨਹੀਂ ਸਮਝੀ। ਕੀ ਥਾਣੇਦਾਰਾਂ ਦਾ ਮੁੱਦਾ ਬਹਿਬਲ ਬਰਗਾੜੀ ਤੋਂ ਜਾਂ ਗੁਰੂ ਸਾਹਿਬ ਦੇ ਜਿਹੜਾ ਸਵਾਂਗ ਰਚਾਉਣ ਤੋਂ ਵੱਡਾ ਸੀ?
ਨਹੀਂ, ਥਾਣੇਦਾਰ ਵਾਲਾ ਮੁੱਦਾ ਤਾਂ ਮੈਂ ਤੁਹਾਨੂੰ ਦੱਸ ਚੁੱਕਿਆ ਨਾ, ਸਪੀਕਰ ਸਾਹਿਬ ਦੇ ਭਰਾ ਦੀ ਆਡੀਓ ਵਾਇਰਲ ਹੋ ਗਈ, ਇਸ ਕਰਕੇ ਤੋਂ ਕਲੀਅਰ ਹੋ ਗਿਆ ਨਾ ਵੀ ਉਹਨਾਂ ਦੇ ਪਰਿਵਾਰ ਨਾਲ ਇਹ ਮੁੱਦਾ ਸੰਬੰਧਿਤ ਸੀਗਾ, ਚਾਹੇ ਉਹਦੇ ਭਰਾ ਦਾ ਕੋਈ ਕਸੂਰ ਹੈ ਜਾਂ ਨਹੀਂ ਹੈ, ਚਾਹੇ ਉਸ ਆਡੀਓ ਦੀ ਪੁਸ਼ਟੀ ਹੋਈ ਆ ਜਾਂ ਨਹੀਂ ਹੋਈ, ਲੇਕਿਨ ਇੱਕ ਵਾਰ ਤਾਂ ਵਾਇਰਲ ਹੋ ਗਈ ਨਾ, ਉਹਨਾਂ ਨੇ ਕੋਈ ਕੰਡੈਮ ਵੀ ਨਹੀਂ ਕੀਤਾ ਹੈਗਾ ਵੀ ਆਡੀਓ ਸਾਡੀ ਨਹੀਂ ਹੈ। ਇਸ ਕਰਕੇ ਇਹ ਆ ਜਿਹੜਾ ਇਹਨਾਂ ਦੇ ਮਤਲਬ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਥਾਣੇਦਾਰ ਨੂੰ ਲੈ ਲਿਆ ਅੱਗੇ ਉਸ ਪੱਖ ਨੂੰ, ਦੂਜੇ ਨੂੰ ਕਿਉਂ ਨਹੀਂ ਲਿਆ? ਦਰਅਸਲ ਨਾ ਸਰਕਾਰਾਂ ਦੀਆਂ ਸਭ ਦਾ ਇਹੀ ਹਾਲ ਆ। ਦੇਖੋ, ਜਦੋਂ ਵੀ ਇਹ ਮੁੱਦੇ ਇਦਾਂ ਦੇ ਵਾਪਰਦੇ, ਗੋਲੀ ਕਾਂਡ ਨਕੋਦਰ 'ਚ ਹੋਇਆ ਸੀ ਪਹਿਲਾਂ, ਬਹੁਤ ਸਮਾਂ ਪਹਿਲਾਂ, ਉਸ ਵੇਲੇ ਜਿਹੜਾ ਉੱਥੇ ਐਸ ਐਸ ਪੀ ਸੀਗਾ, ਉਹ ਬਾਅਦ ਵਿੱਚ ਇਹਨਾਂ ਨੇ ਬਾਦਲ ਸਾਹਿਬ ਨੇ ਆਪਣੀ ਪਾਰਟੀ ਦਾ ਜਨਰਲ ਸੈਕਟਰੀ ਬਣਾ ਲਿਆ ਸੀ, ਤੇ ਜਿਹੜਾ ਉੱਥੇ ਡੀ ਸੀ ਡੀ ਸੀ ਸੀਗਾ ਉਹਨੂੰ ਇਹਨਾਂ ਨੇ ਦੋ ਤਿੰਨ ਵਾਰੀ ਟਿਕਟ ਦਿੱਤੀ ਆ। ਵਿਧਾਨ ਸਭਾ ਦੀ ਟਿਕਟ ਵਿੱਚ ਵੀ ਇੱਕ ਵਾਰ ਹਾਰ ਗਿਆ ਸੀ ਉਹ, ਤੇ ਹਾਂਜੀ ਹਾਂ ਲੋਕ ਸਭਾ 'ਚ ਵੀ ਹਾਰ ਗਿਆ ਸੀਗਾ।
ਇੱਕ ਲੋਕ ਸਭਾ ਲੋਕ ਸਭਾ ਵੀ ਦਿੱਤੀ, ਵਿਧਾਨ ਸਭਾ।
ਉੱਥੋਂ ਹੀ ਪਤਾ ਲੱਗਦਾ। ਫਿਰ ਕਾਂਗਰਸ ਕਹਿੰਦੀ ਸੀ ਅਸੀਂ ਬਈ ਨਸ਼ੇ ਖਤਮ ਕਰਾਂਗੇ, ਅਸੀਂ ਬੇਅਦਬੀ ਦਾ ਇਨਸਾਫ ਦਵਾਵਾਂਗੇ, ਦਵਾਇਆ ਨਹੀਂ। ਭਾਵ ਕੀ ਹੈ, ਇਹ ਮੁੱਦਿਆਂ ਨੂੰ ਆਮ ਲੋਕਾਂ ਦੇ ਜਿਹੜੇ ਮੁੱਦੇ ਹੁੰਦੇ ਆ, ਇਹਨਾਂ ਨੂੰ ਸਰਕਾਰਾਂ ਹਮੇਸ਼ਾ ਭਖਦੀਆਂ ਰੱਖਦੀਆਂ ਨੇ। ਉਹਨਾਂ ਨੂੰ ਇਹ ਹੁੰਦਾ ਵੀ ਲੋਕੀ ਆਪਸ ਵਿੱਚ ਹੀ ਲੜੀ ਜਾਣ, ਇਹਨਾਂ ਮੁੱਦਿਆਂ ਦੇ ਨਾਲ ਹੀ ਚੱਲੀ ਜਾਣ, ਲੋਕਾਂ ਦਾ ਧਿਆਨ ਜਿਹੜਾ ਹੈ ਉਹਨਾਂ ਦੇ ਬੇਸਿਕ ਮੁੱਦਿਆਂ ਵੱਲ ਨਾ ਜਾਵੇ, ਵੀ ਆਰਥਿਕ ਮੁੱਦਿਆਂ ਵੱਲ ਨਾ ਜਾਵੇ। ਮਸਲਾ ਤਾਂ ਆਰਥਿਕ ਮੁੱਦਿਆਂ ਦਾ ਨਾ, ਕਿਉਂਕਿ ਦੇ ਦੇਖੋ ਜੇ ਜਿੰਨਾ ਪੈਸਾ ਆਪਾਂ ਟੈਕਸਾਂ ਦੇ ਰਾਹੀਂ ਸਰਕਾਰਾਂ ਨੂੰ ਦਿੰਦੇ ਹਾਂ, ਉਹਦੇ ਵਿੱਚੋਂ ਵਿਕਾਸ ਦੇ ਉੱਤੇ ਕਿੰਨੇ ਕੁ ਖਰਚ ਹੁੰਦੇ ਆ, ਤੁਸੀਂ ਲਾ ਲਓ ਹਿਸਾਬ। ਉਹ ਤੋਂ ਕਈ ਬੰਦੇ ਤਾਂ ਇਹ ਮੈਂ ਸੁਣਿਆ ਕਹਿੰਦੇ ਕਹਿੰਦੇ ਉਦੋਂ ਅੱਧੇ ਵੀ ਖਰਚ ਨਹੀਂ ਹੁੰਦੇ। ਬਾਕੀ ਆ ਮੰਤਰੀਆਂ ਦੇ ਦੇਖੋ ਕਿੰਨੀਆਂ ਸਿਕਿਉਰਟੀਆਂ, ਕਿੰਨੀਆਂ ਕੋਠੀਆਂ। ਇੱਕ ਵਾਰੀ ਇੱਕ ਅਖਬਾਰ 'ਚ ਤੁਸੀਂ ਵੀ ਪੜ੍ਹਿਆ ਹੋਵੇਗਾ ਵੀ ਇੱਕ ਪਤਾ ਨਹੀਂ ਕਿਹੜੇ ਮੰਤਰੀ ਦੀ ਗੱਲ ਸੀ ਵੀ ਉਹਦੀ ਕੋਠੀ 'ਚ ਪੈਂਤੀ ਏਸੀ ਲੱਗੇ ਹੋਏ ਆ। ਹੁਣ ਤੁਸੀਂ ਦੇਖ ਲਓ ਪੈਂਤੀ ਏਸੀ ਚੱਲਦੇ ਆ, ਕਿੰਨੀ ਬਿਜਲੀ ਫੂਕਦੇ ਆ। ਅੱਛਾ, ਕੁਝ ਸਾਡੇ ਲੋਕ ਕਈ ਵਾਰੀ ਨਾ ਬੇਸਮਝੀ ਵਾਲੀਆਂ ਗੱਲਾਂ ਕਰ ਜਾਂਦੇ ਆ। ਕਈ ਵਾਰੀ ਕਹਿਣਗੇ ਲਓ ਜੀ ਮੁਫਤ ਬਿਜਲੀ ਦੇਣ ਦੀ ਕੀ ਲੋੜ ਸੀ, ਤੁਸੀਂ ਸਸਤੀ ਕਰ ਦਿਓ। ਉਹਨਾਂ ਲੋਕਾਂ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਛੇ ਸੌ ਯੂਨਿਟ ਤੁਹਾਨੂੰ ਮੁਫਤ ਮਿਲਦੇ ਆ, ਇਹ ਤਾਂ ਤੁਸੀਂ ਕਹਿੰਦੇ ਮੁਫਤ ਕਿਉਂ ਦਿੱਤੇ? ਤੇ ਜਿਹੜੇ ਮੰਤਰੀ ਦੀ ਕੋਠੀ 'ਚ ਪੈਂਤੀ ਏਸੀ ਲੱਗੇ, ਉੱਥੇ ਕਿੰਨੀ ਬਿਜਲੀ ਫੁੱਕਦੀ ਆ? ਉਹ ਵੀ ਮੁਫਤ ਵਿੱਚ ਹੀ ਆ। ਤੁਸੀਂ ਉਹ ਕਿਹਨੂੰ ਕਹਿੰਦੇ ਹੈਗੇ ਵੀ ਜੇ ਸਾਨੂੰ ਛੇ ਸੌ, ਜੇ ਕਹਿਣ ਵਾਲੀ ਗੱਲ ਆ ਇਹ ਕਹੋ ਜੇ ਸਾਨੂੰ ਛੇ ਸੌ ਯੂਨਿਟ ਮੁਫਤ ਨੇ ਤਾਂ ਮੰਤਰੀਆਂ ਨੂੰ ਵੀ ਛੇ ਸੌ ਹੀ ਹੋਣ। ਇਹ ਤਾਂ ਗੱਲ ਬਣਦੀ ਆ ਕੋਈ ਆ। ਮਤਲਬ ਸਾਡੇ ਲੋਕ ਖੁਦ ਹੀ ਗੁੰਮਰਾਹ ਹੋਏ ਪਏ ਆ, ਗੁੰਮਰਾਹ ਵੀ ਹੋਏ ਪਏ ਆ ਕੁਛ ਹੱਦ ਕੁਛ ਹੱਦ ਤੱਕ ਨਾ ਕਈ ਲੋਕ ਲੀਡਰਾਂ ਦੀ ਝੋਲੀ ਚੱਕ ਜੇ ਬਣੇ ਪਏ ਆ, ਚਮਚਾਗਿਰੀ ਬਹੁਤਾ ਕਰਦਾ। ਇਹਨਾਂ ਸਾਰਿਆਂ ਕਰਕੇ ਨੁਕਸਾਨ ਜਿਹੜਾ ਹੈ ਉਹ ਆਮ ਪਬਲਿਕ ਦਾ ਹੋ ਰਿਹਾ ਵਾ, ਮੀਡੀਅਮ ਕਲਾਸ ਬੰਦੇ ਦਾ। ਉਹ ਲੋਕ ਜਿਹੜੇ ਲੀਡਰਾਂ ਦੇ ਮਗਰ ਲੱਗ ਕੇ ਗਲਤ ਨੀਤੀਆਂ ਦੇ ਉੱਤੇ ਮੋਹਰ ਲਾਉਂਦੇ ਨੇ, ਲੋਕਾਂ ਨੂੰ ਗਲਤ ਪਾਸੇ ਲਾਉਂਦੇ ਨੇ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਜਿਹੜੇ ਸਾਡੇ ਰਿਸ਼ਤੇਦਾਰ ਨੇ ਉਹਨਾਂ ਦੇ ਵੀ ਨੁਕਸਾਨ ਇਸ ਤਰ੍ਹਾਂ ਹੋ ਰਿਹਾ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜ਼ਰੂਰੀ ਨਹੀਂ ਕਿ ਕੱਲ੍ਹ ਨੂੰ ਸਿਆਸਤ 'ਚ ਹੋਣਗੀਆਂ, ਉਹ ਵੀ ਇੱਦਾਂ ਹੀ ਡੁੱਬ ਜਾਣਗੀਆਂ ਜੇ ਅਸੀਂ ਇੱਦਾਂ ਦੀਆਂ ਮਾੜੀਆਂ ਨੀਤੀਆਂ ਅਪਣਾਉਂਦੇ ਰਹੇ।
ਨਿੱਝਰ ਸਾਹਿਬ, ਇੱਕ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਲਈ ਕਹਿੰਦੇ ਆ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਹੋ ਗਏ ਜਿਹੜੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ, ਉਹਨਾਂ ਦੀ ਰਿਹਾਈ ਲਈ ਮੋਰਚੇ ਲੱਗ ਰਹੇ ਨੇ, ਸੰਘਰਸ਼ ਹੋ ਰਹੇ ਨੇ। ਦੂਜੇ ਪਾਸੇ ਡੇਰਾ ਸੱਚਾ ਸੌਦਾ ਨੂੰ ਪੈਰੋਲ ਦੇਣ ਵਾਲਾ ਜਿਹੜਾ ਜੱਜ ਸੀਗਾ, ਜੇਲਰ ਸੀ, ਸੌਰੀ ਮਾਫ ਕਰਨਾ, ਜਿਸ ਜੇਲ੍ਹ ਦੇ ਵਿੱਚ ਉਹ ਸੀਗੇ, ਜਿਹੜੀ ਉਹ ਜੇਲ੍ਹ ਜੇਲਰ ਸੀਗਾ ਜਿਹਨੇ ਪੰਜ ਵਾਰ ਪੈਰੋਲ ਦੀ ਅਰਜ਼ੀ ਤੇ ਸਾਈਨ ਕੀਤੇ, ਉਹਨੂੰ ਵਿਧਾਨ ਸਭਾ ਦੀ ਟਿਕਟ ਦੇਤੀ ਭਾਜਪਾ ਨੇ। ਕਿਵੇਂ ਦੇਖਦੇ ਹੋ?
ਦੇਖੋ, ਇਸ ਤੋਂ ਪਹਿਲਾਂ ਵੀ ਇੱਕ ਵਾਰ ਇੱਕ ਜੱਜ ਰਿਟਾਇਰ ਹੋਇਆ ਸੀ, ਉਹਨੂੰ ਰਿਟਾਇਰ ਹੋਣ ਸਾਰ ਹੀ ਸ਼ਾਇਦ ਉਹ ਚੀਫ ਜਸਟਿਸ ਸੀਗਾ ਸੁਪਰੀਮ ਕੋਰਟ ਦਾ, ਰਿਟਾਇਰ ਹੋਣ ਤੋਂ ਥੋੜ੍ਹੇ ਚਿਰ ਬਾਅਦ ਹੀ ਉਹਨੂੰ ਰਾਜ ਸਭਾ ਦਾ ਮੈਂਬਰ ਬਣਾਤਾ। ਇਸ ਤਰ੍ਹਾਂ ਦੀਆਂ ਬੜੀਆਂ ਮਤਲਬ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਪਿਛਲੇ ਸਮੇਂ ਦੇ ਵਿੱਚ। ਸੋ ਇਹ ਪਹਿਲਾਂ ਤਾਂ ਹਰਿਆਣਾ ਸਰਕਾਰ ਨੇ ਕਾਨੂੰਨ 'ਚ ਮਾੜੀ ਮੋਟੀ ਸੋਧ ਕੀਤੀ ਬਈ ਪੈਰੋਲ ਦਿੱਤੀ ਜਾ ਸਕੇ, ਕਿਉਂਕਿ ਅਫਸਰ ਕੋਈ ਕਾਨੂੰਨ ਤੋਂ ਬਾਹਰ ਤਾਂ ਜਾ ਨਹੀਂ ਸਕਦਾ। ਅਫਸਰਾਂ ਦੇ ਕੋਲੇ ਫਿਰ ਜਦੋਂ ਆਪਸ਼ਨ ਆ ਜਾਂਦਾ ਫਿਰ ਉਹ ਆਪਦੀ ਮਰਜ਼ੀ ਨਾਲ ਕੰਮ ਕਰਦੇ ਆ, ਜਾਣੀ ਇੱਕ ਆਪਸ਼ਨ ਪੈਦਾ ਕਰਦੀਆਂ ਨੇ ਸਰਕਾਰਾਂ ਕਾਨੂੰਨ ਬਣਾ ਕੇ, ਉਸ ਤੋਂ ਬਾਅਦ ਉਹਨੂੰ ਦਬਾ ਦਬ ਪੈਟਰੋਲ ਦੇਈ ਜਾ ਆਪਣੇ ਪੈਰੋਲ ਦੇਈ ਜਾ ਰਹੇ ਆ। ਪਰ ਜਿਹੜੇ ਬੰਦੀ ਸਿੰਘ ਨੇ, ਦੇਖੋ ਨਾ, ਇੱਥੋਂ ਹੀ ਇਹ ਗੱਲ ਤੋਂ ਰੌਲਾ ਪੈਂਦਾ ਵੀ ਭਾਜਪਾ ਜਿਹੜੀ ਕਹਿ ਰਹੀ ਹੈ ਨਾ ਸਭ ਕਾ ਸਾਥ ਸਭ ਕਾ ਵਿਕਾਸ, ਇਹ ਸਿਰਫ ਨਾਰਾ ਕਾਗਜ਼ਾਂ ਤੱਕ ਸੀਮਤ ਆ, ਅਸਲੀਅਤ 'ਚ ਨਹੀਂ ਹੈਗਾ। ਕਿਉਂਕਿ ਜੇ ਸਭ ਕਾ ਸਾਥ ਸਭ ਕਾ ਵਿਕਾਸ ਜਾਂ ਸਾਰਿਆਂ ਨਾਲ ਇੱਕੋ ਜਿਹਾ ਵਿਵਹਾਰ ਕਰੇ ਤਾਂ ਜਿਵੇਂ ਪੰਜ ਵਾਰੀ ਪੈਰੋਲ ਦੇਤੀ ਉਸ ਨੂੰ ਆਪਣੇ ਸੌਦਾ ਸਾਧ ਨੂੰ, ਤੇ ਬੰਦੀ ਸਿੰਘਾਂ ਨੂੰ ਤਾਂ ਹੁਣ ਕਈ ਕਈ ਵਾਰੀ ਦਿੱਤੀ ਜਾਣੀ, ਕਈ ਕਈ ਦਰਜਨ ਵਾਰੀ ਦਿੱਤੀ ਜਾ ਸਕਦੀ ਸੀਗੀ ਇੱਕ ਸਾਲ 'ਚ ਕਿੰਨੀ ਵਾਰ, ਤਿੰਨ ਮਹੀਨੇ, ਦੋ ਮਹੀਨੇ ਜਾਂ ਜਿੰਨਾ ਵੀ ਪੈਰੋਲ ਦਾ ਟਾਈਮ ਹੁੰਦਾ।
ਸੌਦਾ ਸਾਧ ਨੂੰ,
ਪਰ ਉੱਥੇ ਸਰਕਾਰਾਂ ਆਪਣੀ ਮਰਜ਼ੀ ਕਰਦੀਆਂ ਨੇ। ਸਰਕਾਰਾਂ ਪੰਜਾਬ ਦੇ ਹੱਕ 'ਚ ਕੋਈ ਵੀ ਨਹੀਂ ਚੱਲਦੀ। ਪਹਿਲਾਂ ਕਾਂਗਰਸ ਸੀ, ਫਿਰ ਅਕਾਲੀ ਦਲ, ਭਾਜਪਾ ਆ ਗਿਆ, ਹੁਣ ਆਮ ਆਦਮੀ ਪਾਰਟੀ ਆ। ਹੁਣ ਇਹ ਵੀ ਕਿਹਾ ਜਾ ਰਿਹਾ ਕਿ ਸੌਦਾ ਸਾਧ ਤੇ ਕੇਸ ਚਲਾਉਣ ਦੀ ਮਨਜ਼ੂਰੀ ਵਾਲੀ ਫਾਈਲ ਭਗਵੰਤ ਮਾਨ ਦੀ ਟੇਬਲ ਤੇ ਪਈ ਆ
ਹੂੰ
ਤੇ ਨਹੀਂ ਸਾਈਨ ਹੋ ਰਹੇ, ਇਹਦਾ ਮਤਲਬ ਤੁਸੀਂ ਆਪ ਹੀ ਸਮਝ ਲਓ ਕਿਉਂ ਨਹੀਂ ਹੋ ਰਹੇ ਹੈ। ਤੇ ਦੋਸ਼ ਅਕਾਲੀ ਦਲ ਤੇ ਬੜੇ ਲੱਗੇ ਸੌਦਾ ਸਾਧ ਵਾਲੇ, ਉਹ ਤਾਂ ਤੁਹਾਨੂੰ ਵੀ ਪਤਾ ਹੀ ਆ, ਉਹ ਬਹੁਤੀ ਡਿਟੇਲ 'ਚ ਡਿਸਕਸ ਕਰਨ ਦੀ ਲੋੜ ਨਹੀਂ ਕਿਵੇਂ ਇਹਨਾਂ ਨੇ ਉਹਨੂੰ ਮਤਲਬ ਕਿ ਉਹ ਝੂਠਾ ਮਾਫੀਨਾਮਾ ਲਿਖਾਇਆ, ਉਹਦੀ ਫਿਲਮ ਚਲਵਾਈ, ਉਹ ਤੋਂ ਵੋਟਾਂ ਲੈਣ ਕਿਵੇਂ ਗਏ।
ਮਾਫੀ ਦਿੱਤੀ ਗਈ।
ਫਿਰ ਉਹ ਤੋਂ ਵੋਟਾਂ ਲੈਣ ਕਦੇ ਇਹੀ ਨਹੀਂ ਕਿ ਕਾਂਗਰਸੀ ਵੀ ਜਾਂਦੇ ਰਹੇ ਆ। ਕਾਂਗਰਸ ਪਾਰਟੀ, ਇੱਕ ਮੈਂ ਆਡੀਓ ਸੁਣੀ ਸੀਗੀ ਕਿ ਸ਼ਾਇਦ ਉਹ ਕਾਂਗਰਸੀ ਸੀਗੀ, ਕੈਪਟਨ ਸਾਹਿਬ ਸ਼ਾਇਦ ਬੋਲ ਰਹੇ ਸੀਗੇ ਕਿ ਕੋਈ ਮਤਲਬ ਕਿ ਕੋਈ ਪ੍ਰੇਮੀ ਸੀਗਾ, ਉਹਨੇ ਕਿਸੇ ਵੋਟਾਂ ਬਾਰੇ ਕੋਈ ਤਾਂ ਕੋਈ ਕਿਹਾ ਹੋਣਾ ਇਹਨਾਂ ਨੂੰ ਵੀ ਅਸੀਂ ਤੁਹਾਨੂੰ ਵੋਟਾਂ ਪਾਈਆਂ, ਉਹ ਕਹਿੰਦੇ ਵੋਟਾਂ ਮੁਫਤ 'ਚ ਪਾਤੀਆਂ ਸਾਨੂੰ, ਕੁਛ ਇੱਦਾਂ ਦੀ ਗੱਲਬਾਤ ਮੈਂ ਸੁਣੀ ਸੀਗੀ। ਅਤੇ ਇੱਥੋਂ ਕਲੀਅਰ ਹੋ ਜਾਂਦਾ ਵੀ ਇਹ ਸਾਰਾ ਹਿਸਾਬ ਕਿਤਾਬ ਤਾਣਾ ਬਾਣਾ ਬਹੁਤ ਉਲਝਿਆ ਹੋਇਆ, ਇਹ ਅੱਜ ਦੀ ਘੜੀ ਨਹੀਂ ਲੋਟ ਆ ਸਕਦਾ। ਇਸੇ ਕਰਕੇ ਸਾਡੇ ਜਿਹੜੇ ਨਾ ਅੱਗੇ ਤਾਂ ਅਨਪੜ੍ਹ ਲੋਕੀ ਸੋਚਦੇ ਸੀ ਵੀ ਚਲੋ ਆਪਾਂ ਬਾਹਰ ਜਾਓ ਉੱਥੇ ਜਾ ਕੇ ਕੰਮ ਕਰ ਲਓ, ਹੁਣ ਤਾਂ ਪੜ੍ਹੇ ਲਿਖੇ ਵੀ ਜਾ ਰਹੇ ਆ। ਮੇਰੇ ਇੱਕ ਦੋਸਤ ਦਾ ਲੜਕਾ ਇੱਕ ਕਾਰਪੋਰੇਸ਼ਨ ਦੇ ਦਫ਼ਤਰ 'ਚ ਨੋਡਲ ਅਫਸਰ ਲੱਗਿਆ ਹੋਇਆ ਸੀ, ਜੀਪ, ਡਰਾਈਵਰ, ਸਾਰੀਆਂ ਫੈਸਿਲਿਟੀਆਂ ਸੀ, ਉਹ ਵੀ ਛੱਡ ਕੇ ਆਪਦੀ ਪਰਿਵਾਰ ਨੂੰ ਲੈ ਕੇ ਕੈਨੇਡਾ ਚਲਿਆ ਗਿਆ।
ਇਸ ਤੋਂ ਬਿਨਾਂ ਇੱਕ ਮੈਨੂੰ ਇੱਕ ਵਾਰੀ ਆਸਟ੍ਰੇਲੀਆ ਦੇ ਆਪਣੇ ਰਹਿੰਦੇ ਨੇ ਪ੍ਰਭਜੋਤ ਸਿੰਘ ਢਾਲੀਵਾਲ, ਉਹ ਪਿੱਛੇ ਜੇ ਇੰਡੀਆ 'ਚ ਆਏ ਹੋਏ ਸੀ, ਉਹ ਮਿਲੇ ਅਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਉਹ ਵੀ ਗਸਟ ਅਫਸਰ ਲੱਗੇ ਹੋਏ ਸੀਗੇ ਇੱਥੇ, ਅਤੇ ਲੇਕਿਨ ਉਹ ਉਸ ਤੋਂ ਬਾਅਦ ਉਹ ਨੌਕਰੀ ਛੱਡ ਕੇ ਉੱਥੇ ਚਲੇ ਗਏ। ਚਲੋ ਆਪਾਂ ਨੂੰ ਹੁਣ ਮੇਰੀ ਕਹਿਣ ਦੀ ਲੋੜ ਨਹੀਂ ਵੀ ਉਹ ਇਹ ਕਹਿੰਦੇ ਸੀ ਜਾਂ ਉਹ ਕਹਿੰਦੇ ਸੀ, ਤਾਂ ਇਹ ਤਾਂ ਇੱਕ ਅੰਡਰਸਟੂਡ ਗੱਲ ਹੈ ਨਾ ਵੀ ਬੰਦਾ ਸਿਸਟਮ ਤੋਂ ਤੰਗ ਆ ਕੇ ਕਿੱਥੇ ਜਾਂਦਾ ਵਾ। ਜਿਨ੍ਹਾਂ ਗਰੀਬ ਲੋਕਾਂ ਕੋਲੇ ਰਾਹ ਹੈ ਨਹੀਂ ਕੋਈ ਜਾਣ ਦਾ, ਉਹ ਤਾਂ ਫਿਰ ਇੱਥੇ ਜਿਵੇਂ ਵੀ ਹੈ ਆਪਣੀ ਜ਼ਿੰਦਗੀ ਪਾਸ ਕਰੀ ਜਾਂਦੇ ਆ। ਜਿਨ੍ਹਾਂ ਕੋਲੇ ਦਸ ਵੀਹ ਲੱਖ ਤੀਹ ਲੱਖ ਆਉਂਦਾ, ਉਹ ਕਹਿੰਦੇ ਆ ਪੈਸੇ ਲਓ ਬਾਹਰ ਚੱਲੋ, ਉੱਥੇ ਬੱਚਿਆਂ ਦਾ ਭਵਿੱਖ ਸਹੀ ਹੈ, ਠੀਕ ਹੈ, ਅਤੇ ਉੱਥੇ ਹਵਾ ਪਾਣੀ ਠੀਕ ਹੈ, ਉੱਥੇ ਸਰਕਾਰਾਂ ਠੀਕ ਨੇ। ਮੈਂ ਇੱਕ ਬੰਦੇ ਨੂੰ ਇਹੋ ਜਿਹੇ ਨੂੰ ਵੀ ਜਾਣਦਾ, ਉਹਦੇ ਇੱਕ ਲੜਕਾ ਇੱਕ ਲੜਕੀ, ਉਹਨੇ ਪੜ੍ਹਾਈ ਤੋਂ ਬਾਅਦ ਸੋਚਿਆ ਇਹਨਾਂ ਨੂੰ ਬਾਹਰ ਭੇਜਣਾ ਵਾ, ਉਹਨੇ ਉਹਦਾ ਮਕਾਨ ਲਗਭਗ ਤੀਹ ਪੈਂਤੀ ਲੱਖ 'ਚ ਵੇਚਤਾ, ਕਿਰਾਏ 'ਤੇ ਰਹਿੰਦੇ ਨੇ ਉਹ। ਪਹਿਲਾਂ ਉਹਨੇ ਲੜਕੀ ਭੇਜੀ ਬਾਹਰ, ਤਿੰਨ ਸਾਲ ਤੋਂ ਬਾਅਦ ਲੜਕਾ ਛੋਟਾ ਸੀਗਾ, ਸ਼ਾਇਦ ਬੀ ਕੌਮ ਕੀਤੀ, ਹੁਣ ਉਹ ਵੀ ਚਲਿਆ ਗਿਆ ਬਾਹਰ।
ਜਾਣੀ ਕਿ ਆਪਣਾ ਮਨੀ, ਮਾਈਂਡ ਤੇ ਮਸਲ, ਤਿੰਨੇ ਚੀਜ਼ਾਂ, ਕਿਉਂਕਿ ਤਿੰਨੇ ਚੀਜ਼ਾਂ ਕਿਸੇ ਕੌਮ ਦਾ, ਕਿਸੇ ਸੂਬੇ ਦਾ, ਕਿਸੇ ਦੇਸ਼ ਦਾ ਸਰਮਾਇਆ ਹੁੰਦੀਆਂ ਨੇ, ਕਿਉਂਕਿ ਯੂਥ ਹੀ ਹੁੰਦਾ। ਮਾਈਂਡ, ਮਨੀ, ਮਸਲ, ਤਿੰਨੇ ਚੀਜ਼ਾਂ ਵਿਦੇਸ਼ ਜਾ ਰਹੀਆਂ, ਤੁਹਾਡੇ ਕਹਿਣ ਦਾ ਭਾਵ ਹੈ।
ਬਿਲਕੁਲ ਬਿਲਕੁਲ, ਇੱਥੇ ਹੁਣ ਕੋਈ ਕਿਸੇ ਤਰ੍ਹਾਂ ਦੇ ਆਪਾਂ ਸੁਧਾਰ ਦੀ ਉਮੀਦ ਜਿਹੜੀ ਹੈ ਉਹ ਤਾਂ ਹੀ ਹੋ ਸਕਦੀ ਹੈ, ਲੋਕਾਂ ਨੂੰ ਜਾਗਰਤ ਹੋਣਾ ਪਊਗਾ। ਜਦੋਂ ਲੋਕੀ ਜਾਗਰਤ ਹੁੰਦੇ ਆ, ਦੇਖੋ ਤਾਂ ਅਸਰ ਤਾਂ ਪੈਂਦਾ ਸਰਕਾਰਾਂ 'ਤੇ। ਕਿਸਾਨ ਸਵਾ ਸਾਲ ਬੈਠੇ ਰਹੇ ਧਰਨੇ ਦੇ ਉੱਤੇ, ਇੱਕ ਵਾਰੀ ਤਾਂ ਮੋਦੀ ਸਰਕਾਰ ਹਿਲਾਤੀ ਨਾ, ਜਦੋਂ ਕਿ ਪਹਿਲਾਂ ਸਾਰੇ ਕਹਿੰਦੇ ਸੀ ਨਹੀਂ ਜੀ ਨਹੀਂ, ਜੋ ਮਰਜ਼ੀ ਹੋ ਜਾਏ ਮੋਦੀ ਨੇ ਫੈਸਲੇ ਵਾਪਸ ਨਹੀਂ ਲੈਣੇ, ਉਹ ਨਹੀਂ ਟਸ ਤੋਂ ਮਸ ਹੁੰਦਾ, ਲੇਕਿਨ ਕਿਸਾਨਾਂ ਨੇ ਕਰਵਾਤਾ।
ਮੋਦੀ ਨਹੀਂ ਝੁਕਦਾ।
ਸੋ ਇਹ ਲੋਕ ਸੰਘਰਸ਼ ਉੱਠਣੇ ਉੱਠਣਗੇ ਤਾਂ ਸਰਕਾਰਾਂ ਮਾੜਾ ਮੋਟਾ, ਵੈਸੇ ਵੀ ਹੁਣ ਦੇਖਿਆ ਜਿੱਥੇ ਲੋਕੀ ਸੰਘਰਸ਼ ਕਰਦੇ ਨੇ ਉੱਥੇ ਸਰਕਾਰਾਂ ਮਾੜਾ ਮੋਟਾ ਝੁਕ ਜਾਂਦੀਆਂ ਨੇ। ਪੁਲਿਸ ਦੇ ਖਿਲਾਫ ਵੀ ਕਈ ਵਾਰੀ ਲੋਕੀ ਇਕੱਠੇ ਹੋ ਕੇ ਸੰਘਰਸ਼ ਕਰਦੇ, ਥਾਣੇਦਾਰ ਉੱਥੇ ਥੋੜ੍ਹਾ ਢਿੱਲਾ ਹੋ ਜਾਂਦਾ ਵਾ, ਨਹੀਂ ਤਾਂ ਇਹ ਲੋਕ ਆਪਣੀਆਂ ਮਰਜ਼ੀਆਂ ਕਰਦੇ ਨੇ ਸਾਰੇ, ਅਫਸਰ ਵੀ ਅਤੇ ਲੀਡਰ ਵੀ। ਸੋ ਇਹ ਜ਼ਰੂਰੀ ਹੈ ਵੀ ਲੋਕਾਂ ਨੂੰ ਜਾਗਰਤ ਹੋਣਾ ਪਊਗਾ, ਲੋਕੀ ਜਾਗਰਤ ਹੋਣਗੇ, ਉਹ ਸੰਘਰਸ਼ ਆਰੰਭਣਗੇ, ਫਿਰ ਜਾ ਕੇ ਕੁਛ ਮਾੜਾ ਮੋਟਾ ਸੁਧਾਰ ਹੋਣ ਦੀ ਸੰਭਾਵਨਾ।
ਨਿੱਝਰ ਸਾਹਿਬ, ਆਮ ਲੋਕ ਕਹਿ ਦਿੰਦੇ ਆ ਕਿ ਭਾਵੇਂ ਆਮ ਆਦਮੀ ਦੀ ਸਰਕਾਰ ਹੈ ਪਰ ਆਮ ਲੋਕਾਂ ਦੀ ਕੋਈ ਸੁਣਵਾਈ ਨਹੀਂ। ਆਪਾਂ ਜਾਂਦੇ ਜਾਂਦੇ ਆਮ ਲੋਕਾਂ ਦੀ ਗੱਲ ਕਰ ਲੈਂਦੇ ਹਾਂ। ਜਿਹੜੀ ਸਰਕਾਰ ਹੈ, ਨਵੀਂ ਕੈਬਨਿਟ ਦੀ ਜਿਹੜੀ ਮੀਟਿੰਗ ਹੋਈ ਸੀ, ਵਿਧਾਨ ਸਭਾ ਹੀ ਹੋਈ, ਉਹਦੇ ਵਿੱਚ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਦੇ ਵਿੱਚ ਜਿਹੜਾ ਵੈਟ ਦਾ ਵਾਧਾ ਕਰ ਦਿੱਤਾ ਗਿਆ, ਜਿਹੜਾ ਬਿਜਲੀ ਦਰਾਂ ਤੇ ਵੈਟ ਦੀ ਛੋਟ ਸੀ ਤਿੰਨ ਰੁਪਏ ਯੂਨਿਟ, ਉਹ ਲਾ ਦਿੱਤੀ ਗਈ ਹੈ। ਕਿਵੇਂ ਦੇਖਦੇ ਹੋ ਇਹਦਾ ਆਮ ਆਦਮੀ ਤੇ ਕੀ ਪ੍ਰਭਾਵ ਪਊਗਾ?
ਦੇਖੋ ਗੱਲ ਇਹ ਆ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਆਪਾਂ ਗੱਲ ਕਰਦੇ ਆ ਨਾ, ਤੁਸੀਂ ਪਹਿਲਾਂ ਕਹਿ ਹੀ ਚੁੱਕੇ ਹੋ ਵੀ ਜੋ ਕੁਛ ਬਾਕੀ ਸਰਕਾਰਾਂ ਕਰਦੀਆਂ ਸੀ ਉਹੀ ਇਹ ਕਰਦੇ ਆ। ਬਾਕੀ ਸਰਕਾਰਾਂ ਵੀ ਬਿਆਨ ਵੱਡੇ ਵੱਡੇ ਦੇ ਦੇਣੇ, ਬਾਅਦ 'ਚ ਕਰਨਾ ਕੁਛ ਨਹੀਂ, ਸਿਰਫ ਲੋਕਾਂ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਨੀਆਂ। ਇੱਕ ਵਾਰ ਟੈਂਕੀ ਦੇ ਉੱਤੇ ਪਿਛਲੀ ਕਾਂਗਰਸ ਸਰਕਾਰ ਦੀ ਗੱਲ, ਅਧਿਆਪਕ ਚੜ੍ਹੇ ਹੋਏ ਸੀ ਅਤੇ ਕੇਜਰੀਵਾਲ ਸਾਹਿਬ ਆਏ, ਉਹਨਾਂ ਨੇ ਕਿਹਾ ਵੀ ਸਾਡੇ ਰਾਜ ਵਿੱਚ ਕਿਸੇ ਨੂੰ ਟੈਂਕੀ 'ਤੇ ਨਹੀਂ ਚੜ੍ਹਨਾ ਪਊ, ਅਤੇ ਲੇਕਿਨ ਹਾਲ ਅਧਿਆਪਕਾਂ ਦਾ ਉਦੋਂ ਵੀ ਮਾੜਾ। ਅਤੇ ਇਸੇ ਤਰ੍ਹਾਂ ਹੀ ਮੈਨੂੰ ਇੱਕ ਵਾਰੀ ਭਗਵੰਤ ਮਾਨ ਨੇ ਬਿਆਨ ਦਿੱਤਾ ਸੀ, ਜਦੋਂ ਨਾ ਪਿਛਲੀਆਂ ਲੋਕ ਸਭਾ ਚੋਣਾਂ ਹੋਈਆਂ ਸੀ ਅਤੇ ਆਪਣੇ ਉੱਥੋਂ ਖਡੂਰ ਸਾਹਿਬ ਹਲਕਾ ਹੈ ਜਿੱਥੋਂ ਬੀਬੀ ਖਾਲੜਾ ਖੜ੍ਹੇ ਸੀ, ਤਾਂ ਉਹਦੇ ਬਾਰੇ ਕਿਸੇ ਨੇ ਸਵਾਲ ਪੁੱਛਿਆ।
ਖਾਲੜਾ, ਹਾਂਜੀ, ਖਡੂਰ ਸਾਹਿਬ।
ਹੁਣ ਮੈਨੂੰ ਇਹ ਯਾਦ ਨਹੀਂ ਵੀ ਉਹ ਆਪ ਖਾਲੜੇ ਉੱਥੇ ਗਏ ਹੋਏ ਸੀ ਜਾਂ ਕਿਤੇ ਹੋਰ ਸੀਗੇ ਇੱਕ, ਲੇਕਿਨ ਉਹਨਾਂ ਨੂੰ ਪੱਤਰਕਾਰ ਨੇ ਸਵਾਲ ਪੁੱਛਿਆ ਬਈ ਇਹਨਾਂ ਦੀ ਬਹੁਤ ਕੁਰਬਾਨੀ ਆ ਬੀਬੀ ਖਾਲੜਾ ਦੀ, ਵੀ ਲੋਕਾਂ ਨੂੰ ਕਿੰਨਾ ਕੁ ਰਿਸਪੌਂਸ ਚਾਹੀਦਾ ਵੀ ਇਹਨਾਂ ਨੂੰ ਦੇ ਦੇਣ ਵੀ ਤਾਂ ਕਿ ਵੀ ਮਤਲਬ ਕੁਰਬਾਨੀ ਦਾ ਮੁੱਲ ਪੈ ਸਕੇ। ਤਾਂ ਭਗਵੰਤ ਮਾਨ ਦਾ ਜਵਾਬ ਇਹ ਸੀ, ਕਹਿੰਦਾ ਇਹੋ ਜਿਹੇ ਲੋਕਾਂ ਨੂੰ ਚੋਣਾਂ ਦੇ ਚੱਕਰਾਂ 'ਚ ਪਾਉਣ ਦੀ ਕੀ ਲੋੜ ਹੈ? ਇਹਨਾਂ ਨੂੰ ਰਾਜ ਸਭਾ ਦੇ ਰਾਹੀਂ ਸਿੱਧਾ ਹੀ ਭੇਜੋ, ਉੱਥੇ ਆਪੇ ਆਵਾਜ਼ ਚੁੱਕਣਗੇ ਸਾਡੀ ਜਾ ਕੇ ਇਹ। ਲੇਕਿਨ ਜਦੋਂ ਇਹਨਾਂ ਦਾ ਰਾਜ ਆ ਗਿਆ, ਇਹਨਾਂ ਨੇ ਸੱਤ ਰਾਜ ਸਭਾ ਮੈਂਬਰ ਬਣਾਏ ਤੇ ਬੀਬੀ ਨਹੀਂ ਚੇਤੇ ਆਈ ਉਸ ਵੇਲੇ। ਜਿਹੜੇ ਸੱਤ ਬਣਾਏ ਨੇ ਉਹਨਾਂ 'ਚ ਵੀ ਕੋਈ ਅੱਧੇ ਤਾਂ ਪੰਜਾਬ ਨਾਲ ਸੰਬੰਧਿਤ ਨਹੀਂ ਹੈਗੇ। ਜਿਹੜੇ ਪੰਜਾਬ ਨਾਲ ਸੰਬੰਧਿਤ ਨੇ ਉਹ ਡੱਕਾ ਪੰਜਾਬ ਦੀਆਂ ਸਮੱਸਿਆਵਾਂ ਨੂੰ ਜਾਣਦੇ ਕੋਈ ਨਹੀਂ, ਉਹ ਡੱਕਾ ਤੋੜਨ ਵਾਲੇ ਨਹੀਂ ਹੈ। ਠੀਕ ਹੈ ਨਾ? ਇੱਕ ਲੁਧਿਆਣੇ ਤੋਂ ਆਪਣੇ ਸ਼ਾਇਦ ਨੇ, ਤੁਸੀਂ ਦੇਖ ਲਓ ਵੀ ਉਹਨਾਂ ਦਾ ਕਦੇ ਪੰਜਾਬ ਦੀ ਭਲਾਈ 'ਚ ਕਿਹੜਾ ਯੋਗਦਾਨ ਆ। ਅਤੇ ਉਹ ਕਲੋਨ ਮੇਰਾ ਖਿਆਲ ਆ ਬਿਲਡਰ ਨੇ, ਉਹ ਬਿਲਡਰ ਉਹਨਾਂ ਦੇ ਇਸ ਪ੍ਰੋਫੈਸ਼ਨ ਨੂੰ ਲੱਗ ਕੇ ਉਹਨਾਂ ਦੇ ਕਈ ਵਾਰੀ ਚਰਚਾ ਵੀ ਹੁੰਦੀ ਆ, ਮਤਲਬ ਲੋਕਾਂ ਕਈ ਵਾਰੀ ਲੋਕੀ ਦੋਸ਼ ਵੀ ਲਾਉਂਦੇ ਆ, ਕਈ ਕਿਸਮ ਦੀਆਂ ਗੱਲਾਂ ਹੁੰਦੀਆਂ ਨੇ, ਤੁਸੀਂ ਵੀ ਸੁਣਿਆ ਹੋਣਾ ਵਾ। ਅਤੇ ਫਿਰ ਉਹ ਲਵਲੀ ਯੂਨੀਵਰਸਿਟੀ ਵਾਲੇ ਨੇ, ਫਿਰ ਉਹ ਉਸ ਤੋਂ ਬਾਅਦ ਤੁਸੀਂ ਲਾ ਲਓ ਸੀਚੇਵਾਲ ਦਾ ਸਿਰਫ ਇੱਕ ਵੇਈ ਵਾਲਾ ਤਜਰਬਾ ਹੈਗਾ, ਇਸ ਤੋਂ ਬਿਨਾਂ ਉਹਨਾਂ ਦਾ ਪੰਜਾਬ ਦੀ ਭਲਾਈ ਲਈ ਕਿਹੜਾ ਤਜਰਬਾ ਮੈਨੂੰ ਦੱਸੋ? ਇੱਕ ਵੇਈ ਸਾਫ਼ ਕੀਤੀ ਉਹਨਾਂ ਨੇ, ਹੋਰ ਤਾਂ ਇਹ ਤੋਂ ਬਾਅਦ ਕੁਛ ਨਹੀਂ ਨਾ ਹੈਗਾ। ਇਕੱਲਾ ਵੇਈ ਸਾਫ਼ ਕਰਨ ਨਾਲ ਤਾਂ ਨਹੀਂ ਪੰਜਾਬ ਸਾਫ਼ ਹੋ ਜਾਊਗਾ ਸਾਰਾ। ਪੰਜਾਬ ਦੇ ਵਿੱਚ ਤਾਂ ਬਹੁਤ ਮੁੱਦੇ ਨੇ। ਅਤੇ ਭੱਜੀ ਨੂੰ ਬਣਾਤਾ, ਹਰਭਜਨ ਭੱਜੀ ਨੂੰ, ਉਹ ਪਿਓ ਦਾ ਪੁੱਤ ਸਹੁੰ ਚੱਕਣ ਵੀ ਨਹੀਂ ਗਿਆ ਹੈ। ਦੱਸੋ, ਇਹੋ ਜਿਹੇ ਬੰਦਿਆਂ ਨੂੰ ਰਾਜ ਸਭਾ ਮੈਂਬਰ ਬਣਾਇਆ ਜਾ ਰਿਹਾ ਜਿਹੜੇ ਸਹੁੰ ਚੱਕਣ ਵੀ ਨਹੀਂ ਜਾਂਦੇ, ਉਹ ਤੋਂ ਕੀ ਤੁਸੀਂ ਭਲਾਈ ਦੀ ਆਸ ਰੱਖ ਲਓਗੇ? ਇਸ ਤਰ੍ਹਾਂ ਹੀ ਦੂਜੇ ਨੇ ਵਿਕਰਮ ਸਾਹਨੀ ਨੇ ਜਾਂ ਆਪਣੇ ਉਹ ਚੱਢਾ, ਠੀਕ ਹੈ, ਉਹ ਕਦੇ ਕਦੇ ਰਾਜ ਸਭਾ ਦੇ ਵਿੱਚ ਪੰਜਾਬ ਦੇ ਹੱਕ 'ਚ ਗੱਲ ਕਰ ਦਿੰਦੇ ਆ, ਪਰ ਇਹ ਮੈਨੂੰ ਇਹ ਲੱਗਦਾ ਵੀ ਇੱਦਾਂ ਦੀਆਂ ਗੱਲਾਂ ਕਰਕੇ ਨਾ ਮੈਂ ਲੋਕਾਂ ਨੂੰ ਮੂਰਖ ਜਿਹਾ ਬਣਾਈ ਆਉਣ ਵਾਲੀ ਗੱਲ ਆ ਇਹ ਵੀ ਲਓ ਜੀ ਅਸੀਂ ਤੁਹਾਡੇ ਹੱਕ 'ਚ ਬੋਲੇ। ਵੀ ਗੱਲ ਤਾਂ ਇਹ ਵੀ ਜਾਂ ਤਾਂ ਤੁਸੀਂ ਕਰਵਾ ਕੁਛ ਕਰਕੇ ਦਿਖਾਓ, ਕੁਛ ਪੰਜਾਬ ਦੇ ਹੱਕਾਂ ਲਈ ਕੋਈ ਕੰਮ ਕਰਕੇ ਦਿਖਾਓ, ਫਿਰ ਤਾਂ ਤੁਹਾਨੂੰ ਮੰਨੀਏ ਅਸੀਂ। ਖੈਰ ਚਲੋ, ਇਹ ਇੱਕ ਵੱਖਰੇ ਵਿਸ਼ਾ ਸੀ। ਹੁਣ ਤੁਸੀਂ ਗੱਲ ਕਰ ਰਹੇ ਸੀ ਵੀ ਕੀਮਤਾਂ ਦੇ ਵਧਣ ਦੀ। ਕੀਮਤਾਂ ਦੇਖੋ, ਕਾਂਗਰਸ ਦੇ ਰਾਜ ਵਿੱਚ ਵੀ ਇੱਦਾਂ ਹੀ ਕੀਮਤਾਂ ਵਧੀ ਜਾਂਦੀਆਂ ਸੀ, ਅਕਾਲੀ ਦਲ ਦੇ ਰਾਜ 'ਚ ਵੀ ਵਧੀ ਜਾਂਦੀਆਂ ਸੀ। ਜੇ ਸੈਂਟਰ ਦੀ ਗੱਲ ਕਰੀਏ, ਕਾਂਗਰਸ 'ਚ ਵੀ, ਭਾਜਪਾ 'ਚ ਵੀ ਉੱਦਾਂ ਹੀ ਕੀਮਤਾਂ ਵਧੀ ਜਾਂਦੀਆਂ। ਪੰਜਾਬ ਦੇ ਵਿੱਚ ਜਿਵੇਂ ਅਕਾਲੀ ਜਾਂ ਕਾਂਗਰਸ ਦੀ ਸਰਕਾਰ 'ਚ ਕੀਮਤਾਂ ਵਧਦੀਆਂ, ਉਹੀ ਹਾਲ ਇਹਨਾਂ ਦਾ ਵਾ। ਦੇਖੋ, ਇਹਨਾਂ ਨੇ ਕੀ, ਇਹਨਾਂ ਦੇ ਕਰਜ਼ਾ ਵੱਧ ਚੱਕ ਰਹੇ ਆ ਪਹਿਲਾਂ ਨਾਲੋਂ। ਉਹਦਾ ਕਾਰਨ ਇਹ ਹੈ ਕਿ ਇਹਨਾਂ ਨੇ ਆਪ ਦੀਆਂ ਜਿਹੜੀ ਐਸ਼ ਪ੍ਰਸਤੀ ਵਾਲੀਆਂ ਚੀਜ਼ਾਂ ਸੀਗੀਆਂ, ਕਾਰਾਂ, ਕੋਠੀਆਂ, ਸੈਰਾਂ, ਹਵਾਈ ਜਹਾਜ਼ ਦੀਆਂ ਸੈਰਾਂ, ਬਾਹਰਲੇ ਟੂਰ, ਉਹਨਾਂ ਤਾਂ ਕੋਈ ਕਮੀ ਨਹੀਂ ਕੀਤੀ। ਜਿਹੜੀਆਂ ਚੀਜ਼ਾਂ ਲੋਕਾਂ ਨੂੰ ਮੁਫਤ ਦੇਣੀਆਂ ਸ਼ੁਰੂ ਕੀਤੀਆਂ ਨੇ, ਮੁਫਤ ਬਿਜਲੀ ਲੈ ਲਓ ਜਾਂ ਕੁਛ ਹੋਰ ਗੱਲਾਂ, ਉਹਦੇ ਨਾਲ ਕੀ ਹੋ ਗਿਆ, ਪੰਜਾਬ ਦਾ ਜਿਹੜਾ ਵਿੱਤੀ ਢਾਂਚਾ ਸੀਗਾ ਉਹ ਥੋੜ੍ਹਾ ਜਿਹਾ ਹਿੱਲਣ ਲੱਗ ਪਿਆ ਸੀਗਾ। ਇਸ ਕਰਕੇ ਇਹਨਾਂ ਨੂੰ ਵੱਧ ਕਰਜ਼ੇ ਚੱਕਣੇ ਪਏ। ਪਰ ਉਹਦੇ ਨਾਲ ਦੇਖੋ ਨਾ, ਇਹਦਾ ਕੋਈ ਅਕਸ ਪੰਜਾਬੀਆਂ ਦੇ ਸਿਰ ਦੇ ਉੱਤੇ ਕਰਜ਼ਾ ਚੜ੍ਹੀ ਜਾ ਰਿਹਾ ਵੱਧ ਤੋਂ ਵੱਧ। ਇਹਦਾ ਮਤਲਬ ਇਹ ਹੈ ਵੀ ਸਰਕਾਰ ਦੇ ਵਿੱਚ ਕੋਈ ਅਯੋਗਤਾ ਵਾਲੀ ਤਾਂ ਗੱਲ ਨਾ ਹੋਈ ਹੈ। ਕਰਜ਼ਾ ਲੈ ਕੇ ਤਾਂ ਕੋਈ ਵੀ ਬੰਦਾ ਜਿਹੜਾ ਹੈ, ਦੇਖੋ ਨਾ, ਅਗਰ ਕਿਸੇ ਬੰਦੇ ਨੂੰ ਕਹੀਏ ਕਾਰ ਖਰੀਦਣੀ ਹੋਵੇ ਬੰਦਾ ਤਾਂ ਹਰੇਕ ਬੰਦਾ ਹੀ ਕਰਜ਼ਾ ਲਊ, ਕਾਰ ਲੈ ਲਊ, ਗੱਲ ਖਤਮ ਹੋ ਜੂ। ਇਹ ਤਾਂ ਉਸ ਬੰਦੇ ਦੀ ਕੋਈ ਕੈਪੇਬਿਲਿਟੀ ਨਾ ਨਾ ਹੋਈ। ਕੈਪੇਬਿਲਿਟੀ ਹੈ ਵੀ ਪੈਸੇ ਕਮਾ ਕੇ ਉਹ ਕਮਾਈ 'ਚ ਵਾਧਾ ਹੋਣਾ ਚਾਹੀਦਾ, ਫਿਰ ਕਾਰ ਲਵੇ ਉਹ।
ਕਮਾਈ 'ਚ ਵਾਧਾ ਹੋਣਾ ਚਾਹੀਦਾ।
ਕਮਾਈ 'ਚ ਵਾਧਾ ਜਿਹੜਾ ਉਹਦੇ ਪਹਿਲੀ ਗੱਲ ਤਾਂ ਹੋ ਨਹੀਂ ਰਿਹਾ ਕਿਉਂਕਿ ਮੁਫਤਖੋਰੀ ਬਹੁਤੀ ਹੋ ਗਈ। ਨੰਬਰ ਦੋ 'ਤੇ ਖਰਚੇ ਉਹ ਘਟਾ ਨਹੀਂ ਰਿਹਾ। ਦੇਖੋ ਨਾ, ਬੰਦਾ ਕਮਾਈ ਵਧਾ ਨਹੀਂ ਰਿਹਾ, ਖਰਚੇ ਘਟਾ ਨਹੀਂ ਰਿਹਾ ਅਤੇ ਕਰਜ਼ਾ ਲੈ ਕੇ ਉਹ ਅਗਰ ਕੋਈ ਮਤਲਬ ਕਿ ਕੋਈ ਆਪਣੀਆਂ ਲਗਜ਼ਰੀਜ਼ ਵਾਸਤੇ ਚੀਜ਼ਾਂ ਖਰੀਦ ਰਿਹਾ, ਕਾਰਾਂ, ਏ ਸੀ, ਹੋਰ ਏ ਬੀ ਸੀ, ਤਾਂ ਇਹਦਾ ਮਤਲਬ ਤਾਂ ਇਹ ਹੋ ਗਿਆ ਨਾ ਵੀ ਦਿਨੋਂ ਦਿਨ ਉਹਦਾ ਹਾਲ ਜਿਹੜਾ ਮਾੜਾ ਹੁੰਦਾ ਜਾ ਰਿਹਾ। ਇਸੇ ਤਰ੍ਹਾਂ ਹੀ ਪਹਿਲਾਂ ਇਹ ਪਾਕਿਸਤਾਨ ਦਾ ਹਾਲ ਹੈ, ਬੰਗਲਾਦੇਸ਼ ਦਾ, ਸ਼੍ਰੀਲੰਕਾ ਦਾ, ਇਹਨਾਂ ਦੇਸ਼ਾਂ ਦਾ ਜੇ ਹਾਲ ਹੋਇਆ ਉਹ ਲੀਡਰਾਂ ਦੀਆਂ ਇਹੋ ਜਿਹੀਆਂ ਆਦਤਾਂ ਕਰਕੇ ਹੀ ਹੋਇਆ।
ਹੁਣ ਪੰਜਾਬ ਦੇ ਵਿੱਚ ਇਹਨਾਂ ਨੇ ਦੇਖੋ ਡੀਜ਼ਲ ਵਧਾਤਾ, ਪੈਟਰੋਲ ਵਧਾਤਾ ਤੇ ਬਿਜਲੀ ਦੀ ਸਬਸਿਡੀ ਤਿੰਨ ਰੁਪਏ ਸੀ, ਉਹ ਬੰਦ ਕਰਤੀ। ਹਾਹਾਕਾਰ ਮੱਚ ਗਈ ਚਾਰੇ ਪਾਸੇ। ਸਨਅਤਕਾਰ ਨੇ ਉਹ ਰੌਲਾ ਪਾ ਰਹੇ ਨੇ, ਜਿਹੜੇ ਦੂਸਰੇ ਲੋਕ ਨੇ ਉਹ ਅਲੱਗ ਰੌਲਾ ਪਾ ਰਹੇ ਨੇ ਵੀ ਜੇ ਤੁਸੀਂ ਇੱਕ ਪਾਸੇ ਛੇ ਸੌ ਯੂਨਿਟ ਦੇਣੀ ਆ ਬਿਜਲੀ, ਦੂਜੇ ਪਾਸੇ ਜਿਹਤੋਂ ਪੈਸੇ ਲੈਣੇ ਆ ਫਿਰ ਠੋਕ ਕੇ ਲਈ ਜਾਣੇ ਆ, ਮਤਲਬ ਉਹਦੇ ਤੇ ਦੁੱਗਣਾ ਬੋਝ ਪਾ ਜਾ, ਇਹ ਤਾਂ ਕੋਈ ਸਿਆਣਪ ਵਾਲੀ ਗੱਲ ਨਹੀਂ ਹੈ। ਇਸ ਕਰਕੇ ਨੀਤੀਆਂ ਤਾਂ ਗਲਤ ਨੇ। ਇਹ ਤਾਂ ਦੇਖੋ ਨਾ, ਆਮ ਬੰਦਾ ਕੀ ਕਰੂਗਾ? ਜਦੋਂ ਬਿਜਲੀ ਮਹਿੰਗੀ ਮਿਲੂਗੀ, ਉਹਨੂੰ ਬਿੱਲ ਵੱਧ ਦੇਣਾ ਪਊਗਾ, ਫਿਰ ਪੈਟਰੋਲ ਮਹਿੰਗਾ ਹੋ ਜਾਊਗਾ। ਇੱਕ ਤਾਂ ਕਾਰ ਵਾਲਾ ਬੰਦਾ, ਸਕੂਟਰ ਵਾਲਾ ਬੰਦਾ ਜਾਂ ਨਾਰਮਲ ਬੰਦਾ ਕੋਈ ਵੀ ਲਾ ਲਓ ਸੀ, ਉਹਦਾ ਖਰਚਾ ਵੱਧ ਜੂ, ਫਿਰ ਬਜਟ ਹਿੱਲ ਜੂਗਾ।
ਬਜਟ ਹਿੱਲ ਜੂ।
ਫਿਰ ਬਜਟ ਹਿੱਲਣ ਦੇ ਹੋਰ ਵੀ ਕੀ ਕਾਰਨ ਨੇ? ਜਦੋਂ ਪੈਟਰੋਲ ਦੀਆਂ ਤੇ ਡੀਜ਼ਲ ਦੀਆਂ ਕੀਮਤਾਂ ਵੱਧਦੀਆਂ ਨੇ ਨਾ, ਉਦੋਂ ਪੂਰੇ ਮਤਲਬ ਐਂ ਕਹਿ ਲਓ ਵੀ ਪੂਰੀ ਇਕੋਨਮੀ 'ਚ ਵਧਾਈ ਵੱਧ ਜਾਂਦੀ, ਆਪਣੇ ਮਹਿੰਗਾਈ ਵੱਧ ਜਾਂਦੀ ਆ। ਇੰਡੀਆ ਦੇ ਵਿੱਚ ਲਾ ਲਓ, ਚਾਹੇ ਤੁਸੀਂ ਪੰਜਾਬ 'ਚ ਲਾ ਲਓ, ਕਿਤੇ ਵੀ ਜਿੱਥੋਂ ਦੀ ਗੱਲ ਆਪਾਂ ਕਰਦੇ ਹਾਂ। ਸੋ ਜਦੋਂ ਪੰਜਾਬ ਦੇ ਵਿੱਚ ਪੈਟਰੋਲ ਦੀਆਂ ਕੀਮਤਾਂ ਵਧਣਗੀਆਂ ਤਾਂ ਉਹਦੇ ਨਾਲ ਕੀ ਹੋਏਗਾ? ਟੈਕਸੀਆਂ ਵਾਲੇ ਵੱਧ ਭਾੜਾ ਵਸੂਲਣ ਲੱਗ ਜਾਣਗੇ, ਜਿਹੜੇ ਸਬਜ਼ੀਆਂ, ਫਰੂਟ, ਹੋਰ ਸਮਾਨ ਇੱਧਰ ਉੱਧਰ ਢੋਆ ਢਾਈ ਕਰਦੇ ਆ, ਉਹਨਾਂ ਨੇ ਰੇਟ ਵਧਾ ਦੇਣੇ ਆ। ਜਦੋਂ ਇੱਕ ਫੈਕਟਰੀ ਵਾਲੇ ਨੂੰ ਰਾ ਮਟੀਰੀਅਲ ਮਹਿੰਗਾ ਮਿਲੂਗਾ, ਉਹਨੇ ਆਪਦੇ ਫਿਨਿਸ਼ਡ ਪ੍ਰੋਡਕਟ ਦਾ ਰੇਟ ਵਧਾ ਦੇਣਾ, ਤੇ ਫਿਨਿਸ਼ਡ ਪ੍ਰੋਡਕਟ ਕਿਹਨੇ ਖਰੀਦਣਾ? ਆਪਾਂ।
ਹਾਂ, ਜਾਣੀ ਕਿ ਲੈ ਦੋ ਕੇ ਜਿਹੜਾ ਬੋਝ ਹੈ ਉਹ ਆਮ ਆਦਮੀ ਤੇ ਹੀ ਬਣਦਾ।
ਉਹ ਆਮ ਆਦਮੀ ਤੇ ਪੈ ਰਿਹਾ ਵਾ। ਇਹ ਦਿਖਾਵਾ ਇਹ ਕਰ ਰਹੇ ਨੇ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਬੜਾ ਸੁਖੀ ਰੱਖ ਰਹੇ ਹਾਂ, ਪਰ ਜਦੋਂ ਕਿ ਇਹ ਇੱਕ ਹੱਥ ਨਾਲ ਦੇ ਰਹੇ ਦੇ ਰਹੇ ਨੇ ਤੇ ਦੂਜੇ ਨਾਲ ਵਾਪਸ ਲਈ ਜਾ ਰਹੇ ਆ।
ਨਿੱਝਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਲਈ। ਇਹ ਸਾਡੇ ਨਾਲ ਰਵਿੰਦਰ ਸਿੰਘ ਨਿੱਝਰ ਸੀਗੇ, ਸੀਨੀਅਰ ਪੱਤਰਕਾਰ ਸੀਗੇ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਅੱਜ ਦੇ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।